ਲੈ ਐਂ ਕਰ, ਮੈਂ ਘਿਓ ਲਾ ਦੂੰਗੀ, ਤੂੰ ਕਦੇ ਕਦੇ ਪਾਈ ਜਾ ਰੋਟੀਆਂ।
ਨਾ ਕੋਈ ਨਾ ਭੈਣੇ, ਮੈਂ ਲਾ ਲੂੰਗੀ। ਹੈ ਕੋਈ ਨਾ, ਤੂੰ ਹੋਰ ਕੰਮ ਕਰ ਲੈ, ਕੋਈ ਨਾ ਵੀ ਮੈਂ ਲਾਉਣ ਤਾਂ ਲੱਗ ਰਹੀ ਹੈਗੀ।
ਓਹੋ, ਸਾਰੇ ਹੀ ਕੰਮ ਕਰ ਲਏ ਮੈਂ, ਹੈਂ, ਦੋਨੇ ਭੈਣਾਂ ਰਲ ਮਿਲ ਕੇ ਕੰਮ ਕਰ ਲਾਂਗੇ। ਹੈਂ,
ਨਾ ਕੋਈ ਨਾ ਭੈਣੇ, ਤੂੰ ਬਹਿ ਕੇ ਸਮਕਾ ਤੂੰ ਪਾ ਕੇ ਦੇ ਦੀ, ਨਾਲ ਤੂੰ ਖਾ ਲੈ, ਮੈਂ ਲਾ ਦਿੰਨੀ ਹੈਗੀ।
ਹਾਏ ਹਾਏ, ਐਂ ਕਰਿਓ, ਤੂੰ ਥੋੜੀਆਂ ਹੀ ਰੋਟੀਆਂ ਲਾ ਲਾ, ਉਦੋਂ ਬਾਅਦ ਮੈਂ ਲਾ ਦੂੰਗੀ ਜਿਹੜੇ ਦੋ ਚਾਰ ਰਹਿ ਗਈਆਂ। ਆਪਣੇ ਕਿਹੜਾ ਬਾਹਲਾ ਟੱਬਰ ਆ, ਤਿੰਨ ਤਾਂ ਆਪਾਂ ਟੋਟਰੂਆਂਗੇ।
ਤੂੰ ਤਾਂ ਉਹੀ ਟੈਨਸ਼ਨ ਲਈ ਜਾਂਦੀ ਹੈ ਭੈਣੇ, ਆਦੇ ਬਸ ਮੈਂ ਲੱਗ ਗਈ, ਮੈਂ ਤਾਂ ਮਿੰਟ 'ਚ ਹੁਣ ਲਾ ਦਿੰਨੀ ਆ ਰੋਟੀਆਂ।
ਐਂ ਤਾਂ ਮੈਨੂੰ ਪਤਾ, ਬੇਬੇ ਤੈਨੂੰ ਸਾਰਾ ਕੁਝ ਸਿਖਾ ਰੱਖਿਆ ਹੈਗਾ।
ਹਾਂ
ਪਰ ਇੱਕ ਐਂ ਕਰੀ ਚੰਗਾ, ਮਾੜੀ ਜਿਹੀ ਪਤਲੀ ਰੋਟੀ ਲਾਹੀ, ਆਪਣੇ ਪਿੰਡ ਤਾਂ ਮੋਟੀ ਰੋਟੀ ਖਾਂਦੇ ਨੇ, ਇਹ ਤਾਂ ਪਤਲੀ ਖਾਂਦੇ ਨੇ।
ਠੀਕ ਹੈ ਭੈਣੇ, ਠੀਕ ਹੈ,
ਹਾਂ, ਹੁਣ ਤੂੰ ਸੁਭਾਅ ਪਾ ਲਾ ਵੀ ਪਤਲੀਆਂ ਪਤਲੀਆਂ ਰੋਟੀਆਂ ਲਾਹਿਆ ਕਰ ਇਹਨਾਂ ਵਾਸਤੇ, ਠੀਕ ਆ?
ਠੀਕ ਹੈ ਭੈਣੇ, ਠੀਕ ਹੈ। ਹਾਂ ਹਾਂ,
ਨਹੀਂ, ਮੈਂ ਐਂ ਕਹਿੰਦੀ ਤੀ, ਦੋ ਕੁ ਰੋਟੀਆਂ ਲਾ ਦੇ, ਤੁਸੀਂ ਦੋਨੇ ਜਣੇ ਖਾ ਲਿਓ, ਮੈਂ ਖਵਾ ਦੂੰਗੀ ਤੁਹਾਨੂੰ।
ਕਾਹਨੂੰ ਭੈਣੇ, ਆਦੇ ਮੈਂ ਲਾਉਣੀ ਆ, ਤੂੰ ਪਾ ਕੇ ਤੁਸੀਂ ਖਾ ਲਓ, ਆਦੇ ਮੈਂ ਲਾ ਕੇ ਨਾਲ ਦੀ ਨਾਲ ਲਾਈ ਜਾਂਦੀ ਹਾਂ।
ਇੱਕ ਤਾਂ ਤੂੰ ਨਾ ਜਮੀ ਨਹੀਂ ਮੈਨੂੰ ਕਾਸੇ ਦੇ ਲਵੇ ਲੱਗਣ ਦਿੰਦੀ। ਹਜੇ ਤਾਂ ਤੂੰ ਦੱਸ ਹੈ ਕੀ ਹੁੰਦਾਗਾ, ਹੁਣੀ ਲੱਗੀ ਕਰਨ, ਮੈਂ ਕਰਦੀ ਆ, ਮੈਂ ਕਰ।
ਕਾਹਨੂੰ ਭੈਣੇ, ਤੂੰ ਤਾਂ ਊਈਂ ਟੈਨਸ਼ਨ ਲਈ ਜਾਨੀ ਹੈਗੀ। ਬਸ ਮੈਂ ਹੁਣ ਆਦੇ ਮਿੰਟ ਮਾਰੂੰਗੀ, ਮੈਨੂੰ ਕਿਹੜਾ ਕੁਛ ਆਉਂਦਾ ਨਹੀਂ, ਦੇਖ ਸਾਰਾ ਕੁਛ ਆਉਂਦਾ ਤੇ ਮੈਂ ਲਾਹੀ ਜਾਂਦੀ।
ਉਹ ਤਾਂ ਠੀਕ ਆ। ਆਹ ਗੈਸ ਵੀ ਨਾ ਐ ਨਾ ਕਹਦੀ ਮੇਰੀ ਭੈਣ ਤੇ ਛੋਟਾ ਜਿਹਾ ਚੁੱਲ੍ਹਾ ਗਾ ਗੈਸ ਵਾਲਾ, ਵੱਡਾ ਲਿਆਵਾਂਗੇ ਆਪਾਂ ਚੁੱਲ੍ਹਾ।
ਹੋਰ ਛੋਟਾ ਹੁਣ ਤਾਂ ਭੈਣੇ ਵੱਡਾ ਲਿਆਵਾਂਗੇ, ਹੁਣ ਤਾਂ ਛੋਟਾ ਇਹ ਚੁੱਲ੍ਹਾ।
ਹੋਰ ਆਇਆ ਨਾ ਮੈਨੂੰ ਦੱਸੀ ਜਾਈ ਜਿਹੜਾ ਜਿਹੜਾ ਸਮਾਨ ਤੈਨੂੰ ਐ ਲੱਗੇ ਵੀ ਸੋਹਣਾ ਲੱਗਿਆ ਆਪਣੀ ਰਸੋਈ 'ਚ।
ਮਾਂ ਤੈਨੂੰ ਸਾਰੀ ਪਤਾ ਭੈਣੇ, ਤੇਰੇ ਸਿਰ ਤੇ ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ।
ਉਹ ਤਾਂ ਠੀਕ ਆ। ਇਹ ਨਾ ਅਸੀਂ ਦੋ ਤਾਂ ਜਣੇ ਹੁੰਦੇ ਸੀਗੇ, ਆਏ ਹੁੰਦਾ ਸੀਗਾ ਵੀ ਚੱਲ ਆਹੀ ਗੈਸ ਨਾਲ ਸਰੀ ਜਾਂਦਾ, ਤਾਂ ਕਰਕੇ ਜੀ ਇਹ ਨਹੀਂ ਕਰਦਾ ਸੀ ਭੈਣੇ ਕੋਈ ਚੀਜ਼ ਲਿਆਉਣ ਨੂੰ, ਤੈਨੂੰ ਪਤਾ ਗਾ ਮਨ ਬੁਝਿਆ ਰਹਿੰਦਾ ਸੀ ਸਾਰਾ ਦਿਨ।
ਲੈ ਫਿਰ ਤੁਸੀਂ ਐਂ ਕਰੋ, ਤੁਸੀਂ ਖਾ ਲਓ, ਮੈਂ ਲਾਹੀ ਜਾਂਦੀ ਹਾਂ ਰੋਟੀ।
ਹਾਏ ਹਾਏ, ਮੈਂ ਮਰ ਜਾ, ਕਹਿੰਦੀ ਤੁਸੀਂ ਖਾ ਲਓ, ਮੈਂ ਨਹੀਂ ਇਕੱਲੀ ਖਾਂਦੀ ਰੋਟੀ, ਪਹਿਲਾਂ ਸੋਨੂੰ ਖਵਾਉਂਗੀ ਰੋਟੀ, ਫੇਰ ਖਾਊਂਗੀ। ਹਾਏ ਤੂੰ ਬਗੌਲੀ
ਤੂੰ ਮੇਰੀ ਕਿਉਂ ਟੈਨਸ਼ਨ ਲੈਣੀ ਹੈ ਭੈਣੇ, ਮੈਂ ਲਾਉਣ ਤਾਂ ਲੱਗ ਰਹੀ ਹਾਂ ਰੋਟੀ, ਤੁਸੀਂ ਖਾ ਲਓ।
ਨਾ ਨਾ,
ਤੜਕੇ ਦੀ ਤੂੰ ਸੁਨੇਹਾ ਦੀ ਉੱਠੀ ਹੋਈ ਆ, ਸਾਰੇ ਕੰਮ ਕਰਕੇ ਹਟੀ ਹਾਂ।
ਕੁਛ ਨਹੀਂ ਹੁੰਦਾ, ਤੂੰ ਓਪਰਾ ਨਾ ਸਮਝੀ ਉਰੇ, ਠੀਕ ਆ? ਤੇਰੀ ਭੈਣ ਹੈਗੀ ਉਰੇ, ਕੀ ਹੁੰਦਾ, ਨਹੀਂ ਆਪਾਂ ਇਕੱਠੇ ਬੈਠ ਕੇ ਖਾ ਲਾਂਗੇ ਤਿੰਨੇ ਜਣੇ।
ਲੈ ਮੈਂ ਤੇਰੇ ਸਿਰ ਤੇ ਭੈਣੇ ਓਪਰਾ ਸਮਝੂੰਗੀ?
ਹਾਂ, ਚੱਲ ਤੂੰ ਬਣਾ ਚੰਗਾ ਰੋਟੀ, ਆਪਾਂ ਤਿੰਨੇ ਬੈਠ ਕੇ ਖਾਵਾਂਗੇ ਰੋਟੀ, ਠੀਕ ਆ?
ਹਾਂ ਭੈਣੇ ਬਸ ਮੈਂ ਲਾਉਣੀ ਆਂਗੀ।
ਡੱਬੇ 'ਚ ਪਾ ਲਈ ਚੋਪੜ ਚੋਪੜ ਕੇ। ਹਾਂ, ਘਿਓ ਪੀਪੀ 'ਚ ਹੋਰ ਪਾ ਲਈ, ਉਹ 'ਚ ਪਈ ਹੈਗੀ, ਚੰਗਾ।
ਕੋਈ ਨਾ ਭੈਣੇ, ਮੈਂ ਆਖਿਆ ਚੱਲ ਉਨਾ ਕੀ ਪਾ ਲੈਣੀ ਆ ਹਲੇ, ਜਿੰਨਾ ਕੁ ਚੱਲ ਲੋੜ ਹੈਗੀ।
ਹਾਂ ਹਾਂ, ਇਹ ਤਾਂ ਸਿਆਣੀ ਆ, ਛੋਟੀ ਜਿਹੀ ਡੱਬੀ 'ਚ ਘਿਓ ਪਾ ਲੈ, ਚੱਲ ਵਧੀਆ।
ਹੋਰ ਮੈਂ ਸਾਰਾ ਖਰਾਬ ਹੋ ਜਾਊਗਾ ਵਿੱਚ।
ਹਾਂ ਹਾਂ, ਨਾ 5 ਕਿਲੋ ਦੀ ਪੀਪੀ ਭਰ ਕੇ ਮੈਂ ਦੇਸੀ ਘਿਓ ਦੀ, ਉਹ 'ਚ ਪਾ ਲਿਆ ਕਰ ਹੋਰ, ਠੀਕ ਆ?
ਹਾਂ ਕੋਈ ਨਾ, ਉਹ ਚੋਂ ਪਾ ਲੂੰਗੀ ਮੈਂ ਤਾਂ ਮੈਂ ਕਿਹਾ ਚੱਲ
ਹਾਂ, ਚੰਗਾ ਭੈਣੇ, ਤੂੰ ਬਣਾ ਲਾ। ਹਾਂ, ਫਿਰ ਸਬਜ਼ੀ ਸੁਬਜੀ ਬਣੀ ਪਈ ਆ ਸਾਰਾ ਕੁਛ।
ਚੰਗਾ, ਬਸ ਮੈਂ ਹੁਣ ਲਾ ਦਿੰਨੀ ਆ, ਤੂੰ ਟੈਨਸ਼ਨ ਨਾ ਲੈ।
ਹਾਂ, ਚੰਗਾ ਠੀਕ ਆ। ਜੇ ਗਰਮੀ ਆਉਂਦੀ ਆ, ਲਾ ਦਿੰਦੀ ਆ ਪੱਖੀ ਤੇਰੇ ਕੰਨੀ।
ਨਾ ਕਾਹਨੂੰ ਫਿਰ ਆਹ ਅੱਗ ਜੀ ਉੜੀ ਜਾਊਗੀ।
ਹਾਏ ਨਹੀਂ, ਗਰਮੀ ਮਰ ਜਾਏਗੀ ਦੇਖੀ।
ਕੋਈ ਨਾ ਮੈਂ ਤਾਂ ਦੇਖਾ,
ਲਾਲ ਲਾਲ ਸੂਟ ਦੇ ਵਿੱਚ ਸੋਹਣੀ ਲੱਗੀ ਜਾਂਦੀ ਆ, ਮੈਂ ਕੀ ਕਰਾਂ, ਮੈਨੂੰ ਤਾਂ ਲੱਗਦਾ ਮਿਰਚਾਂ ਚਾਹ ਕੇ ਲੱਗਣੇ ਪੈਣਗੀਆਂ ਮੈਨੂੰ।
ਤੂੰ ਟੈਨਸ਼ਨ ਨਾ ਲੈ, ਮੈਂ ਹੁਣ ਲਾ ਦਿੰਨੀ ਆ ਬਸ ਆ ਦੇਖ।
ਚੰਗਾ ਠੀਕ ਆ ਭੈਣੇ, ਲੈ ਮੈਂ ਹੋਰ ਕੰਮ ਕਰਦੀ ਆ ਕੋਈ ਜਾ ਕੇ।
ਹਾਂ ਹੋਰ ਤੂੰ ਕਰ ਲੈ ਤਨੇ ਬਸ ਮੈਂ।
ਨਾਲੇ
ਨਹਾ ਲਿਆ, ਹੁਣ ਤੈਨੂੰ ਦਿਖਦਾ ਨਹੀਂ ਹੈਗਾ।
ਉਹ ਤਾਂ ਮੈਨੂੰ ਪਤਾ ਹੈਗਾ, ਪਰ ਤੁਸੀਂ ਇੱਕ ਤਾਂ ਐਂ ਬਹਿ ਜਾਂਦੇ ਹੋ ਬੁੜੀ ਫੂਕਣ ਵਾਲਿਆਂ ਵਾਂਗੂ, ਜਮੀ ਖੁਸ਼ ਹੀ ਨਹੀਂ ਹੈਗੀ।
ਆਹ ਜਦੋਂ ਆਪਣਾ ਵਿਆਹ ਹੋਇਆ ਸੀਗਾ ਨਾ, ਬਥੇਰਾ ਖੁਸ਼ ਸੀ, ਪਰ ਹੁਣ ਨਹੀਂ।
ਫਿਰ ਹੁਣ ਵੀ ਤਾਂ, ਹੁਣ ਵੀ ਤੁਹਾਡਾ ਵਿਆਹ ਹੋਇਆਗਾ,
ਲੰਘਿਆ ਵੇਲਾ ਨਹੀਂ ਹੱਥਾਂ ਨਾਲ, ਸਮਝ ਗਈ?
ਫਿਰ ਉਹ ਤਾਂ ਹੁਣ ਹੋ ਗਿਆ ਪਹਿਲਾਂ ਵਿਆਹ, ਹੁਣ ਦੁਬਾਰੇ ਦੁਬਾਰੇ ਤੁਹਾਡਾ ਵਿਆਹ ਹੋ ਗਿਆ ਦੁਬਾਰੇ।
ਹੋਇਆ ਨਹੀਂ, ਧੱਕੇ ਨਾਲ ਕਰਿਆ ਤੈਂ, ਨਾਲ ਤੈਨੂੰ ਪਤਾ ਹੈ।
ਨਾ ਮੈਂ ਚਾਹ ਨੂੰ ਕਰਿਆ ਧੱਕੇ ਨਾਲ ਵਿਆਹ? ਮੇਰੇ ਸਿਰ ਚੜ ਜਾਂਦੇ ਹੋ ਆ ਕੇ।
ਜਦ ਤੈਨੂੰ ਕਿਹਾ ਤੀ ਵੀ ਰਲ ਮਿਲ ਕੇ ਟਾਈਮ ਪਾਸ ਕਰ ਲਾਂਗੇ, ਆਪਦੀ ਜਿੱਦ ਅੜੀ ਪੁਗਾ ਕੇ ਖੜੀ।
ਓਹੋ, ਆਪਾਂ ਤਾਂ ਰਲ ਮਿਲ ਕੇ ਟਾਈਮ ਪਾਸ ਕਰ ਲੈਂਦੇ। ਹੁਣ ਤੁਹਾਨੂੰ ਪਤਾ ਹੈਗਾ, ਕਿਉਂ ਬਾਰੀ ਬਾਰੀ ਕਹੋਨੇ ਹੋ? ਇੰਨੀ ਜਾਇਦਾਦ ਆ ਗਈ ਹੈ, ਉਹਦਾ ਵਾਰਸ ਵੀ ਤਾਂ ਹੋਣਾ ਚਾਹੀਦਾ ਗਾ।
ਤਾਂ ਹੀ ਦਿਲ ਤੇ ਪੱਥਰ ਰੱਖ ਕੇ ਨਾ, ਤਾਂ ਹੀ ਤੈਨੂੰ ਹਾਂ ਕਰਤੀ।
ਫਿਰ ਹੁਣ ਖੁਸ਼ ਰਿਹਾ ਕਰੋ ਨਾ।
ਇਹ ਗੱਲ ਵਾਸਤੇ ਨਾ ਕਹਿ, ਇੱਦਾਂ ਦਾ ਜ਼ਖਮ ਤੇ ਐਨ ਪੂਰਾ ਨੂਨ ਛਿੜਕਦੀ ਐ।
ਓਹੋ, ਮੈਂ ਇੰਨਾ ਖੁਸ਼ ਰਹਿਣੀ ਆ, ਤੁਸੀਂ ਵੀ ਖੁਸ਼ ਰਿਹਾ ਕਰੋ ਹੁਣ।
ਨਾਲੇ ਪਤਾ ਹੈ। ਨਾ, ਨਾਲੇ ਤੈਨੂੰ ਪਤਾ ਹੈ ਜਿਹੜੇ ਮੇਰੇ ਦਿਲ ਦੇ ਦਰਵਾਜ਼ੇ ਨੇ, ਤੇਰਾ ਤੈਨੂੰ ਅੰਦਰ ਕਰਕੇ ਬੰਦ ਹੋ ਗਏ ਤੇ ਉਹ ਕਿਸੇ ਵਾਸਤੇ ਹੁਣ ਦੁਬਾਰੇ ਨਹੀਂ ਖੁੱਲ ਸਕਦੇ।
ਹੁਣ ਤਾਂ ਉਹ ਖੋਲਣੇ ਪੈਣਗੇ ਦਰਵਾਜ਼ੇ, ਠੀਕ ਆ? ਸਦਾ ਵਾਸਤੇ ਬੰਦ ਵੀ ਨਹੀਂ ਹੁੰਦੇ ਹੁੰਦੇ, ਉਹਨਾਂ ਨੂੰ ਕਦੇ ਖੋਲਣਾ ਵੀ ਚਾਹੀਦਾ ਗਾ।
ਮੈਂ ਤਾਂ ਜਿੰਦਾ ਲਾ ਕੇ ਚਾਬੀ ਭਗਾਤੀ, ਉਹ ਨਹੀਂ ਖੁੱਲਦੇ ਹੁਣ।
ਹੁਣ ਤਾਂ ਉਹਨਾਂ ਦੇ ਜਿੰਦੇ ਤੋੜਨੇ ਪੈਣਗੇ।
ਨਾ, ਜਿੰਦਾ ਇਹੋ ਜਿਹਾ ਲਾਇਆ, ਤੋੜਨਾ ਤਾਂ ਦੂਰ ਦੀ ਗੱਲ, ਉਹ ਵੱਢਿਆ ਵੀ ਨਹੀਂ ਜਾਂਦਾ ਰੀਨਾ।
ਫਿਰ ਮੇਰਾ ਵੀ ਵਾਅਦਾ ਤੁਹਾਡੇ ਨਾਲ, ਮੈਂ ਤੋੜ ਕੇ ਹਟੂੰਗੀ ਉਹ ਜਿੰਦੇ, ਭਾਵੇਂ ਕੁਛ ਹੋ ਜੇ।
ਤੂੰ ਨਾ ਮੈਨੂੰ ਇੰਨਾ ਮਜਬੂਰ ਕਰ।
ਜੇ ਤੁਹਾਡੀ ਹਿੰਡ ਆ ਨਾ, ਹਿੰਡ ਮੇਰੀ ਵੀ ਆ, ਤੁਹਾਨੂੰ ਪਤਾ। ਨਾਲੇ ਜਿਹੜੇ ਮੈਂ ਹਿੰਡ ਕਰ ਲੈਨੀ ਆ, ਮੈਂ ਵੀ ਪੂਰਾ ਕਰਦੀ ਉਹਨੂੰ ਚੜਾਉਣੀ ਹੈਗੀ।
ਸੌ ਦੀ ਇੱਕ ਗੱਲ ਸੁਣ ਲੈ, ਜੇ ਤੈਨੂੰ ਪਿਆਰ ਕਰਦਾ ਸੀ ਤਾਂ ਤੇਰੀ ਹਰੇਕ ਗੱਲ ਮੰਨਣ ਲੱਗ ਰਿਹਾ, ਮੈਨੂੰ ਇੰਨਾ ਵੀ ਮਜਬੂਰ ਨਾ ਕਰ।
ਓਹੋ, ਕੀ ਕੋਈ ਬਗਾਨੀ ਆ ਉਹ? ਨਾਲੇ ਕਹਿੰਦੇ ਨਹੀਂ ਹੁੰਦੇ ਸਿਆਣੇ, ਸਾਲੀ ਅੱਧੇ ਘਰ ਵਾਲੀ, ਕੁਛ ਨਹੀਂ ਹੁੰਦਾ। ਹੁਣ ਤਾਂ ਉਹ ਸਾਰੀ ਘਰ ਵਾਲੀ ਬਣ ਗਈ।
ਤੈਂ ਬਣਾਈ ਐ, ਬਣ ਗਈ ਨਹੀਂ ਤੈਂ।
ਚੱਲ ਭਾਵੇਂ ਮੈਂ ਹੀ ਬਣਾਤੀ, ਕੋਈ ਵੀ ਗੱਲ ਆ ਗਈ, ਕੋਈ ਵੀ ਕੰਮ ਆ, ਵਿਚੋਲਾ ਤਾਂ ਵਿੱਚ ਹੁੰਦੀ ਹੈਗਾ। ਤੁਸੀਂ ਐ ਸਮਝ ਲਓ ਮੈਂ ਤੁਹਾਡੀ ਵਿਚੋਲਣ ਆ।
ਤੂੰ ਨਾ ਮੈਥੋਂ ਦੂਰ ਹੋ।
ਹਾਏ ਬੇ ਰੱਬਾ, ਦੂਰ ਕਿੱਥੇ ਆ? ਮੁੜ ਖੁੜ ਗੇੜਾ ਦਿੰਨੀ ਆ, ਤੁਹਾਡੇ ਕੋਲੇ ਆ ਜਾਂਦੀ ਆ, ਮੁੜ ਖੁੜ ਗੇੜਾ ਦਿੰਨੀ ਆ। ਉਹਦੇ ਵਾਸਤੇ ਵੀ ਟਾਈਮ ਕੱਢੋ ਤੁਸੀਂ, ਐਂ ਕਿਉਂ ਕਰਦੇ ਹੋਗੇ? ਚੱਲ ਚੰਗਾ, ਮੈਂ ਬਾਹਲੀਆਂ ਗੱਲਾਂ ਲੱਗੀ ਮਾਰਨ, ਰੋਟੀ ਲਿਆਉਣੀ ਆ, ਮੈਂ ਭੇਜਦੀ ਆਂ ਰੋਟੀ ਲੈ ਕੇ।
ਤੂੰ ਲਿਆ ਦੇ ਦੋ ਰੋਟੀਆਂ, ਨਹੀਂ ਫਿਰ ਰਾਤ ਵਾਲੀ ਬਣੂਗੀ, ਮੈਂ ਆਪਦਾ ਖੇਤ ਨੂੰ ਲੰਘ ਜੂੰਗਾ।
ਓਹੋ, ਊਂ ਹੀ ਨਹੀਂ ਬੋਲਿਆ ਕਰਦੇ, ਰੋਟੀ ਖਾ ਲਿਓ। ਅਗਲੀ ਨੇ ਪਿਆਰ ਨਾਲ ਰੋਟੀ ਬਣਾਈ ਆ, ਉਹ ਵੀ ਮਿੱਠੀਆਂ ਰੋਟੀਆਂ ਬਣਾਈਆਂ ਨੇ, ਨਾਲੇ ਸਾਗਨ ਦੇ ਦੀ ਉਹਨੂੰ, ਠੀਕ ਆ, ਖਾ ਕੇ ਰੋਟੀ।
ਇਹ ਕੰਡੇ ਸਾਰੇ ਤੂੰ ਬੀਜਦੀ ਐ, ਤੂੰ ਕਰਾ ਰਹੀ ਐ ਸਾਰਾ ਕੁਝ।
ਓਹੋ, ਮੈਂ ਕੀ ਕਰਾਉਣੀ ਆ? ਕਿਉਂ ਪਾਗਲ ਹੋ ਰਹੇ ਹੋ? ਚੱਲ ਕੋਈ ਗੱਲ ਨਹੀਂ, ਮੈਂ ਭੇਜਦੀ ਆ ਰੋਟੀ ਲੈ ਕੇ, ਆਉਂਦੀ ਆ।
ਇਹ ਤਾਂ ਨਹੀਂ ਅੜੀ ਛੱਡਦੀ। ਨਾਲੇ ਇਹਨੂੰ ਪਤਾ ਹੈ ਵੀ ਜੋ ਹੋ ਨਹੀਂ ਸਕਦਾ ਇਹ ਧੱਕੇ ਨਾਲ ਕਰਾਉਣਾ ਚਾਹੁੰਦੀ ਹੈ। ਪਤਾ ਨਹੀਂ ਕਿਹੜਾ ਟਾਈਮ ਸੀ ਇਹਦੇ ਨਾਲ ਵਾਅਦਾ ਕਰ ਲਿਆ, ਜੇ ਉਹਦੀ ਨਾ ਕਰ ਦਿੰਦਾ ਵਧੀਆ ਰਹਿੰਦਾ, ਅੱਜ ਤੇਰੀ ਜਾਨ ਦੁੱਖਾਂ 'ਚ ਨਾ ਪੈਂਦੀ।
ਆ ਲਓ ਜੀ, ਰੋਟੀ ਖਾ ਲਓ।
ਰੱਖ ਦੇ ਉਰੇ।
ਖਾ ਲੈਂਦੇ ਜੀ, ਬਸ ਰੱਖ ਕੇ, ਠੰਡੀ ਹੋ ਜੂਗੀ।
ਖਾ ਲੂੰਗਾ ਫਿਰ, ਹੁਣ ਕੀ ਮੂੰਹ 'ਚ ਬੁਰਕੀਆਂ ਪਾਵੇਂਗੀ ਤੂੰ?
ਖਾ ਲੈਂਦੇ ਜੀ, ਠੰਡੀ, ਮੈਂ ਤਾਂ ਐਂ ਕਹਿੰਦੀ ਸੀ ਵੀ ਠੰਡੀ ਹੋ ਜੂਗੀ। ਤੱਤੀ ਤੱਤੀ ਖਾ ਲੈਂਦੇ, ਰਾਤ ਵੀ ਨਹੀਂ ਤੁਸੀਂ ਰੋਟੀ ਖਾਧੀ ਹੈਗੀ।
ਮੈਨੂੰ ਠੰਡੀ ਖਾਣ ਦੀ ਆਦਤ ਹੈ।
ਖਾ ਲਓ ਜੀ, ਮੈਂ ਪਾਣੀ ਲਿਆਉਣੀ ਆ।
ਉਹ ਵੇਲਾ ਯਾਦ ਆ ਗਿਆ ਜਦੋਂ ਉਹਦੇ ਹੱਥ ਦੀ ਪਹਿਲੀ ਰੋਟੀ ਖਾਧੀ ਸੀ, ਕਿੰਨੀ ਮਿੱਠੀ ਲੱਗੀ ਸੀ। ਇਹ ਤਾਂ ਹੁਣ ਮੈਨੂੰ ਜ਼ਹਿਰ ਦੇ ਬਰੋਬਰ ਹੈ। ਚੱਲ, ਮਿੱਠੀ ਨਹੀਂ ਜ਼ਹਿਰ ਸਮਝ ਕੇ ਖਾ ਲੈ, ਨਹੀਂ ਫੇਰ ਆ ਕੇ ਉਹ ਲੜੂਗੀ ਵੀ ਤੂੰ ਮੰਨਦਾ ਨਹੀਂ।
ਆ ਲਓ ਜੀ, ਪਾਣੀ ਪੀ ਲਓ।
ਤੈਨੂੰ ਮੇਰੀ ਬੜੀ ਸੋਚ ਹੈ।
ਲੈ ਹੋਰ ਜੀ, ਸੋਚ ਨਹੀਂ ਕਰੂੰਗੀ, ਹੋਰ ਕੌਣ ਕਰੂਗਾ ਇਹ ਸੋਚ? ਪਹਿਲਾਂ ਭੈਣ ਕਰਦੀ ਸੀ, ਹੁਣ ਮੈਨੂੰ ਸੋਚ ਕਰਨੀ ਪਊਗੀ।
ਹੈਗੀ ਹੈ ਮੇਰੀ ਸੋਚ ਕਰਨ ਵਾਲੀ, ਠੀਕ ਹੈ? ਤੂੰ ਇੰਨਾ ਨਾ ਸੋਚਿਆ ਕਰ।
ਚਲ ਰੋਟੀ ਖਾ ਲਓ ਜੀ, ਠੰਡੀ ਹੋਈ ਜਾਂਦੀ ਹੈ।
ਮੇਰੇ ਨਹੀਂ ਲੱਗਦੀ ਰੋਟੀ, ਆਪਦੀ ਲੈ ਜਾ।
ਤੁਸੀਂ ਰਾਤ ਵੀ ਨਹੀਂ ਰੋਟੀ ਖਾਧੀ ਜੀ, ਹੁਣ ਵੀ ਨਹੀਂ ਖਾਧੀ ਹੈਗੀ।
ਰੋਟੀ ਨਹੀਂ ਮੇਰੇ ਭਾਰੀ, ਜ਼ਹਿਰ ਹੈ, ਮੇਰੇ ਨਹੀਂ ਲੰਘਦੀ ਅੰਦਰ। ਜੇ ਤੈਨੂੰ ਇੱਕ ਵਾਰੀ ਕਹਤਾ।
ਇਹ ਚ ਮੇਰਾ ਕੀ ਕਸੂਰ ਹੈ ਜੀ? ਤੁਸੀਂ ਰੋਟੀ ਖਾ ਲਓ। ਨਹੀਂ, ਮੈਂ ਖਵਾ ਦਿੰਨੀ ਆ ਤੁਹਾਨੂੰ ਰੋਟੀ।
ਰਹਿਣ ਦੇ, ਰਹਿਣ ਦੇ। ਉਹ ਖਵਾਉਂਦੀ ਹੁੰਦੀ ਸੀ, ਪਾਉਂਦੀ ਸੀ ਮੂੰਹ 'ਚ ਬੁਰਕੀਆਂ, ਪਰ ਤੇਥੋਂ ਨਹੀਂ ਮੈਂ ਪਵਾ ਸਕਦਾ।
ਕੀ ਗੱਲ ਜੀ? ਤੁਹਾਨੂੰ ਭੁੱਖ ਨਹੀਂ ਲੱਗਦੀ? ਫਿਰ ਦਵਾਈ ਬੂਟੀ ਲੈ ਲਓ ਜੇ ਰੋਟੀ। ਤੁਸੀਂ ਤਾਂ ਰਾਤ ਵੀ ਨਹੀਂ ਖਾਧੀ, ਹੁਣ ਵੀ ਨਹੀਂ ਖਾਧੀ ਹੈਗੀ। ਫਿਰ ਕੋਈ ਦਵਾਈ ਲੈ ਲਓ ਡਾਕਟਰ ਤੋਂ ਜੇ ਭੁੱਖ ਨਹੀਂ ਲੱਗਦੀ।
ਮੇਰੀ ਦਵਾਈ ਮੈਥੋਂ ਦੂਰ ਰਹਿਣ ਲੱਗ ਗਈ, ਹੁਣ ਮੈਨੂੰ ਕੋਈ ਦਵਾਈ ਕੰਮ ਨਹੀਂ ਕਰਦੀ।
ਲੈ ਤੁਸੀਂ ਤਾਂ ਉਹੀ ਕਰੀ ਜਾਂਦੇ ਆ ਕਿ ਮੈਂ ਭੈਣ ਦਾ ਹੱਕ ਖੋਹਣੀ ਆ ਜੀ? ਅਸੀਂ ਰਲ ਮਿਲ ਕੇ ਟਾਈਮ ਪਾਸ ਕਰਾਂਗੇ। ਉਹਦਾ ਹੱਕ ਉਹਦੇ ਨਾਲ ਹੈ, ਮੇਰਾ ਹੱਕ ਮੇਰੇ ਨਾਲ ਹੈ।
ਤੈਨੂੰ ਵੀ ਦੱਸਾਂ, ਉਹਨੂੰ ਵੀ ਸਮਝਾਇਆ ਤੀ, ਉਹਦਾ ਹੱਕ ਮੈਂ ਕਿਸੇ ਨੂੰ ਨਹੀਂ ਦੇ ਸਕਦਾ।
ਨਹੀਂ ਜੀ, ਤੁਸੀਂ ਤਾਂ ਉਹੀ ਟੈਨਸ਼ਨ ਲਈ ਜਾਂਦੇ ਹੋ। ਮੈਂ ਭੈਣ ਦਾ ਹੱਕ ਥੋੜੀ ਖੋਹਣੀ ਹੈਗੀ।
ਚੱਲ ਠੀਕ ਹੈ, ਮੈਂ ਤਾਂ ਖੇਤ ਗੇੜਾ ਮਾਰ ਕੇ ਆਣਾ।
ਠੀਕ ਹੈ ਜੀ, ਫਿਰ ਭਾਂਡੇ ਧਰਿਆ ਮੈਂ।
ਹੁਣ ਇਹਨੂੰ ਕਿਵੇਂ ਸਮਝਾਵਾਂ ਜਦੋਂ ਉਹ ਨਹੀਂ ਸਮਝਦੀ, ਜਿਹਨੇ ਘੱਟੋ ਘੱਟ 15-20 ਸਾਲ ਮੇਰੇ ਨਾਲ ਗੁਜ਼ਾਰ ਲਏ। ਇਹਦਾ ਵੀ ਕੋਈ ਕਸੂਰ ਨਹੀਂ, ਅੜੀ ਤਾਂ ਉਹਨੇ ਕਰੀ ਹੋਈ ਹੈ। ਸੁਣਦਾ ਨਹੀਂ? ਰਾਜ, ਰਾਜ।
ਆਉਣੀ ਆ ਜੀ, ਆਉਣੀ ਆ।
ਉਰੇ ਆ ਮਾੜਾ ਜਿਹਾ, ਤੇਰੇ ਨਾਲ ਇੱਕ ਗੱਲ ਕਰਨੀ ਸੀ।
ਕੀ ਹੋ ਗਿਆ?
ਹੋਣਾ ਤਾਂ ਕੀ ਤੀ, ਮੈਂ ਤਾਂ ਐਂ ਕਹਿੰਦਾ ਤੀ।
ਹਾਂ।
ਫਿਰ ਖੇਤ ਗੇੜਾ ਮਾਰਿਆ ਆਵਾਂ, ਸਪਰੇਅ ਕਰੀ ਤੀ, ਦੇਖ ਆਵਾਂ ਸੁੰਡੀ ਸਾਂਡੀ ਕਿੰਨੀ ਕੁ ਮਰੀ ਹੈ।
ਦੇਖੀ ਮੈਨੂੰ ਕਿਵੇਂ ਪੜਾਉਂਦੇ ਨੇ। ਪਹਿਲਾਂ ਮੈਨੂੰ ਐਂ ਦੱਸੋ, ਰੋਟੀ ਰੱਜ ਕੇ ਨਹੀਂ ਖਾਧੀ? ਇੱਕ ਬੁਰਕੀ ਤੋੜੀ ਹੈ।
ਉਹ ਤਾਂ ਇੱਕ ਤੇਰਾ ਮਾਣ ਰੱਖਣਾ ਸੀ, ਮੈਂ ਰੱਖਤਾ।
ਚੱਲ ਮੈਨੂੰ ਇੰਨੀ ਹੌਸਲਾ ਵਾਧੂ ਹੈਗਾ, ਤੁਸੀਂ ਨੇ ਇੱਕ ਬੁਰਕੀ ਤਾਂ ਖਾਈ ਰੋਟੀ ਦੀ। ਰਹੀ ਗੱਲ, ਇੱਕ ਗਲਤੀ ਫੇਰ ਕਰ ਗਈ।
ਹੁਣ ਕੀ ਹੋ ਗਿਆ?
ਸਾਗਨ ਨਹੀਂ ਦਿੱਤਾ ਉਹਨੂੰ, ਰੋਟੀ ਹੀ ਖਾ ਲਈ।
ਤੈਨੂੰ ਪਤਾ ਹੈ?
ਸ਼ੁਕਰ ਆ, ਹੱਸ ਤਾਂ ਪਏ।
ਮੇਰੇ ਆਪਣੇ ਕਨਾ, ਜਦੋਂ ਆਪਣੇ ਵਿਆਹ ਤੋਂ ਬਾਅਦ ਤੈਂ ਮਿੱਠੀ ਰੋਟੀ ਬਣਾਈ ਤੀ, ਹਾਂ, ਖਾਧੀ ਤੀ।
ਹਾਂ, ਹੁਣ ਉਹ ਯਾਦ ਆ ਗਈਆਂ।
ਉਹ ਯਾਦ ਆ ਗਈ ਤਾਂ ਹਾਸੀ ਨਿਕਲ ਗਈ।
ਫਿਰ ਰੱਜ ਕੇ ਰੋਟੀ ਖਾਣੀ ਤੀ, ਫਿਰ ਜੇ ਤੁਹਾਡੇ ਯਾਦ ਆ ਗਿਆ ਸੀਗਾ।
ਪਰ ਹੁਣ ਤਾਂ ਮੇਰੇ ਕਨਾ ਸੰਘੀ 'ਚ ਫਸ ਗਈ ਤੀ ਬੁਰਕੀ, ਮੈਨੂੰ ਪਤਾ ਹੈ ਕਿਵੇਂ ਖਾਧੀ ਹੈ। ਸ਼ਗਨ ਦੇਣ ਦੀ ਗੱਲ ਤਾਂ ਦੂਰ ਦੀ ਹੈ, ਮੇਰੇ ਤਾਂ ਜੇਬ 'ਚੋਂ ਪੈਸੇ ਕੱਢਣ ਲੱਗੇ ਵੀ ਹੱਥ ਕੰਬਦੇ ਤੇ।
ਹੁਣ ਤਾਂ ਉਹਦਾ ਹੱਕ ਮੇਰੇ ਨਾਲੋਂ ਜ਼ਿਆਦਾ ਹੈ, ਠੀਕ ਆ? ਹੁਣ ਮੈਂ ਐਂ ਵੀ ਨਹੀਂ ਕਹਿੰਦੀ ਵੀ ਅੱਧਾ ਹੱਕ ਆ ਉਹਦਾ, ਫਿਰ ਤੁਸੀਂ ਐਂ ਕਹਿ ਦੇਣਾ ਜੇ ਮੈਂ ਜ਼ਿਆਦਾ ਹੱਕ ਕਹੂੰਗੀ ਨਾ ਤਾਂ ਉਹਨੂੰ ਹੱਕ ਮਿਲੂਗਾ ਨਾ। ਉਹਦੀ ਕੀ ਗਲਤੀ ਹੈ ਵਿਚਾਰੀ ਦੀ? ਉਹਨੇ ਮਿੱਠੀਆਂ ਰੋਟੀਆਂ ਲਾਈਆਂ, ਤੁਹਾਡੇ ਵਾਸਤੇ ਲੈ ਕੇ ਆਈ ਪਿਆਰ ਨਾਲ, ਘੱਟੋ ਘੱਟ ਉਹਦਾ ਮਾਣ ਤਾਂ ਰੱਖ ਦਿੰਦੇ।
ਦੇਖ, ਇਹ ਗੱਲ ਤਾਂ ਭੁੱਲ ਜਾ, ਤੈਨੂੰ ਵੀ ਪਤਾ ਹੈ ਵੀ ਤੇਰਾ ਹੱਕ ਮੈਂ ਉਹਨੂੰ ਨਹੀਂ ਦੇ ਸਕਦਾ।
ਓਹੋ।
ਜਿਹੜਾ ਤੇਰੇ ਨਾਲ ਵਾਅਦਾ ਕਰਿਆ, ਉਹ ਪੂਰਾ ਕਰ ਦੂੰਗਾ।
ਫਿਰ ਤੁਸੀਂ ਸਾਰਾ ਦਿਨ ਮੈਨੂੰ ਜਵਾਕਾਂ ਵਾਂਗੂ ਕਿਉਂ ਉਹ ਕਰਦੇ ਹੋਗੇ? ਇੱਕ ਤਾਂ ਸੁਣ ਲਓ, ਮੈਂ ਆਹ ਗੱਲ ਤੋਂ ਬਹੁਤ ਤੱਕ ਲਗਾਨਾਂਗੀ। ਐਂ ਥੋੜੀ ਹੁੰਦਾ। ਚਲ ਮੇਰੀ ਗੱਲ ਸੁਣੋ, ਹੁਣ ਖੇਤ ਨਹੀਂ ਜਾਣਾ ਹੈਗਾ ਤੁਸੀਂ।
ਹੈਂ?
ਖੇਤ ਨਹੀਂ ਜਾਣਾ।
ਕਿਉਂ, ਹੁਣ ਖੇਤ ਕੌਣ ਸਾਂਭੂਗਾ?
ਓਹੋ, ਬਾਅਦ ਚ ਖੇਤ ਵਗ ਜਿਓ, ਪਹਿਲਾਂ ਤੁਸੀਂ ਨਾ ਗੁਰੂ ਘਰ ਜਾਇਓ।
ਤੈਨੂੰ ਨਾਲ ਜਾਣਾ ਪਊਗਾ।
ਮੈਂ ਨਾਲ ਨਹੀਂ ਜਾਂਦੀ ਹੈਗੀ।
ਕਿਉਂ?
ਮੰਨਿਆ ਵੀ ਕਰਦੇ ਨੇ, ਕਈ ਵਾਰ ਨਹੀਂ ਜਾਣਾ ਹੁੰਦਾ ਬੁੜੀ ਨੇ ਨਾਲ।
ਅੱਛਾ, ਹੁਣ ਤੂੰ ਬੁੜੀ ਹੋ ਗਈ।
ਓਹੋ, ਕਹਿਣ ਦਾ ਮਤਲਬ ਵੀ ਬੁੜੀਆਂ ਕਹਿ ਨਹੀਂ ਦਿੰਦੇ, ਬਸ ਮੈਂ ਤਾਂ ਕਹਿੰਦੀ ਆ ਵੀ ਮੈਂ ਨਹੀਂ ਜਾਣਾ, ਤੁਸੀਂ ਸਮਝਿਆ ਕਰੋ।
ਇੰਨੇ ਸਾਲਾਂ ਚ ਐਂ ਦੱਸ, ਤੇਥੋਂ ਬਿਨਾਂ ਮੈਂ ਕਦੇ ਮੱਥਾ ਟੇਕਣ ਨਹੀਂ ਗਿਆ। ਜਿੱਥੇ ਵੀ ਜਾਂਦੇ ਤੇ ਦੋਏ ਜਾਂਦੇ ਤੇ।
ਚੱਲ ਕੋਈ ਗੱਲ ਨਹੀਂ। ਇੱਕ ਨਾ ਸੱਚ ਮੈਂ ਉਹਦੇ ਵਾਸਤੇ ਚੂੜਾ ਲੈ ਕੇ ਆਈ ਤੀ, ਮਾੜਾ ਜਿਹਾ ਉਹਦੇ ਮੈਂ ਚੂੜਾ ਪਾ ਦਾਂ, ਹੱਥਾਂ 'ਚ ਸੋਹਣਾ ਲੱਗੂਗਾ। ਖਾਲੀ ਹੱਥ ਲਈ ਫਿਰਦੇ ਆ ਚੰਦਰੀ। ਹੁਣ ਕਾਹਲੀ ਕਾਹਲੀ 'ਚ ਕੋਈ ਵੀ ਨਹੀਂ ਵਿਹਾਰ ਕਰ ਸਕੀ, ਉਹਦੇ ਦਿਲ 'ਚ ਵੀ ਕੀ ਜਾਊਗਾ। ਚੌ ਲੜ ਤਾਂ ਉਹਦੇ ਵੀ ਹੋਣੇ ਵੀ ਮੈਂ ਚੂੜਾ ਪਾਉਂਦੀ, ਲਹਿੰਗਾ ਪਾ ਕੇ ਵਿਆਹ ਕਰਵਾਉਂਦੀ। ਵਿਚਾਰੀ ਦੇ ਸਾਰੇ ਚੌ ਮਰ ਗਏ। ਉਹਦਾ ਵੀ ਦਿਲ ਪੁੱਛਿਆ ਲੋੜੀ ਦਾ ਗਾ। ਮਾੜਾ ਮੋਟਾ ਆਪਦੇ ਦਿਮਾਗ ਤੋਂ ਸੋਚਿਆ ਕਰੋ।
ਪਰ ਇਹ ਚ ਮੇਰਾ ਕੀ ਕਸੂਰ ਹੈ?
ਤੁਹਾਡਾ ਕਸੂਰ ਨਹੀਂ, ਉਹਨੂੰ ਖੁਸ਼ ਤਾਂ ਰੱਖ ਸਕਦੇ ਹੋ ਨਾ, ਉਹ ਤਾਂ ਆਪਣੇ ਸਾਰੇ ਆ ਨਾ। ਹੁਣ ਕੱਲ ਨੂੰ ਮੰਨੀ ਗੱਲ, ਕੱਲ ਨੂੰ ਉਹ ਪਿੰਡ ਜਾਊਗੀ, ਪਿੰਡ ਜਾ ਕੇ ਜਿਹਨੇ ਗੁੱਸਿਆ ਜਾਂ ਮੂੰਹ ਕਰੀ ਰੱਖਿਆ, ਨਾਲੇ ਤੇ ਮੇਰੀ ਮਾਂ ਦਾ ਮਨ ਦੁਖੀ ਹੋਊਗਾ ਵੀ ਮੈਂ ਮੇਰੀ ਧੀ ਨੂੰ ਖੂਹ 'ਚ ਧੱਕਾ ਦਿੱਤਾ।
ਚੱਲ ਦੇਖ ਲੈ ਜਿਵੇਂ ਤੇਰੀ ਮਰਜ਼ੀ ਹੈ।
ਕੋਈ ਗੱਲ ਨਹੀਂ, ਉਹਦੇ ਚੂੜਾ ਪਾ ਦਾਂ, ਬਾਹਲਾ ਸੋਹਣਾ ਚੂੜਾ ਲੈ ਕੇ ਆਈ ਉਹਦੇ ਵਾਸਤੇ ਮੈਂ।
ਪਰ ਤੂੰ ਕਹਿੰਦਾ ਜਿਹੜੀ ਅੜੀ ਕਰ ਰੱਖੀ ਹੈ, ਮੈਨੂੰ ਐਨ ਜਮਾ ਮਾਰ ਕੇ ਖੀਰ ਖਵਾਉਣ ਲੱਗ ਰਹੀ ਹੈ, ਉਹ ਕੰਮ ਕਰ ਰੱਖਿਆ।
ਕੁਛ ਨਹੀਂ ਹੁੰਦਾ, ਇੱਕ ਟਾਈਮ ਮਾਰ ਕੇ ਖੀਰ ਖਵਾਉਣੀ ਵੀ ਪੈ ਜਾਂਦੀ ਹੁੰਦੀ ਹੈ। ਚਲੋ ਤੁਸੀਂ ਐਂ ਕਰੋ, ਪੱਗ ਬੰਨੋਗੇ ਹੁਣ?
ਪਰ ਗੁਰੂ ਘਰ ਜਾਊਂਗਾ, ਪੱਗ ਤਾਂ ਬੰਨਣੀ ਪਊ।
ਸੋਹਣੀ ਜੀ ਪੱਗ ਬੰਨ ਲਿਓ, ਉਹ ਨਾ ਬੰਨਿਓ ਕੱਲ੍ਹ ਵਾਲੀ, ਹੋਰ ਬੰਨ ਲਓ, ਠੀਕ ਹੈ? ਜਿਹੜੇ ਸੋਹਣੇ ਲੱਗੋ ਉਹਦੇ ਨਾਲ ਜਾਂਦੇ। ਹੁਣ ਨਾ ਮੈਂ ਐਂ ਕਰੂੰਗੀ, ਉਹਦੇ ਸੂਟ ਨਾਲ ਦੀਆਂ ਪੱਗਾਂ ਲੈ ਕੇ ਦਿਆ ਕਰੂੰਗੀ ਤੁਹਾਨੂੰ। ਜਦ ਇਕੱਠੇ ਜਾਇਆ ਕਰੋਗੇ ਨਾ ਸਰਦਾਰ ਤੇ ਸਰਦਾਰਨੀ, ਦੇਖੀ ਕਿੰਨੇ ਸੋਹਣੇ ਲੱਗਿਆ ਕਰੋਗੇ।
ਤੂੰ ਰਹਿਣ ਦੇ, ਰਹਿਣ ਦੇ। ਕਿਸੇ ਕੋਈ ਗੱਲ ਤਾਂ ਮੰਨ ਲੈ ਮੇਰੀ, ਇੱਕ ਗੱਲ ਤਾਂ ਮੰਨ ਲੈ ਤੂੰ ਮੇਰੀ।
ਤੁਸੀਂ
ਸਾਰੀਆਂ ਆਪ ਬਣਾਉਣ ਤੇ ਲੱਗੀ ਐ।
ਫਿਰ ਹੋਰ ਕੌਣ ਕਰੂਗਾ? ਉਹਦੇ ਚੌ ਲੜ ਵੀ ਪੂਰੇ ਕਰਨੇ ਨੇ ਆਪਾਂ ਨੇ। ਫਿਰ ਆ ਨਾ ਆਪਾਂ ਇੱਕ ਬੁਲਟ ਲਵਾਂਗੇ, ਜਦ ਨਾ ਉਹ ਬੁਲਟ ਤੇ ਜਾਇਆ ਕਰੂਗੀ ਮੇਰੀ ਸਰਦਾਰਨੀ, ਮੈਨੂੰ ਬਾਹਲੀ ਸੋਹਣੀ ਲੱਗਿਆ ਕਰੂਗੀ।
ਚੱਲ ਠੀਕ ਹੈ, ਮੈਂ ਤਾਂ ਪੱਗ ਬੰਨ੍ਹਦਾ, ਤੂੰ ਤਾਂ ਹੋਰੇ ਗੱਲਾਂ ਲੈ ਕੇ ਬੈਠੀ।
ਓਹੋ, ਕੋਈ ਗੱਲ ਨਹੀਂ, ਮੰਨੋ ਨਾ ਮੰਨੋ, ਇੱਕ ਦਿਨ ਤਾਂ ਮੈਂ ਤੁਹਾਨੂੰ ਮਨਾ ਕੇ ਹਟੂੰਗੀ। ਜਦ ਬੁਲਟ ਲਿਆਂਦਾ ਨਾ, ਉੱਤੇ ਮਗਰ ਮੇਰੀ ਭੈਣ ਬੈਠ ਕੇ ਜਾਇਆ ਕਰੂਗੀ, ਅੱਗੇ ਮੇਰਾ ਸਰਦਾਰ ਹੋਇਆ। ਓਹੋ, ਤੂੰ ਵੀ ਆਪਦਾ ਸਰਦਾਰ ਹੀ ਕਹਿੰਦੀ ਆ ਹਜੇ, ਮੇਰੀ ਭੈਣ ਦਾ ਸਰਦਾਰ ਹੋਇਆ ਕਰੂਗਾ। ਬਾਹਲੀ ਸੋਹਣੀ ਜੋੜੀ ਲੱਗਿਆ ਕਰੂਗੀ। ਕਿਸੇ ਦੀ ਨਜ਼ਰ ਨਾ ਲੱਗ ਜੇ ਚੰਦਰਿਆਂ ਨੂੰ। ਲੈ, ਜੇ ਇਹਨਾਂ ਨੇ ਸੁਣ ਲਿਆ ਨਾ, ਫਿਰ ਆਕੜ ਜਾਣਗੇ। ਲੈ ਉਹਦੇ ਚੂੜਾ ਪਾਉਣੀ ਆ, ਕੀ ਕਰਦੀ ਆ ਉਹ ਭਲਾ। ਲੈ ਚੂੜਾ ਪਾਵਾਂ ਪਹਿਲਾਂ ਤਾਂ ਤੇਰੇ।
ਲੈ ਮੈਂ ਪਾ ਦੇ।
ਹੋਰ ਦੇਖ ਤੇਰਾ ਹੱਥ, ਹੱਥ ਪਹਿਲਾਂ ਨਾਲੋਂ ਭਾਰੀ ਹੋ ਰਿਹਾ ਤੇਰਾ।
ਭਾਰੀ ਹੋ ਰਿਹਾ ਭੈਣੇ, ਮੈਨੂੰ ਲੱਗਦਾ ਚੂੜਾ ਛੋਟਾ ਰਹੂਗਾ ਹਨਾ?
ਆਹੋ, ਪਹਿਲਾਂ ਪਤਾ ਲੱਗ ਗਿਆ ਤੈਨੂੰ।
ਨਾ ਮੈਨੂੰ ਲੱਗਦਾ ਹੈਗਾ ਹੋਰ।
ਓਹੋ, ਫਿਰ ਮੈਨੂੰ ਤਾਂ ਐ ਤੀ, ਤੂੰ ਆਹ ਪਾ ਕੇ ਦੇਖ, ਖੜ ਜਾ।
ਪਾ ਕੇ ਦੇਖ ਲੈ।
ਇਹ ਆ ਚੂੜੀ ਪਾ।
ਪਾ ਲਾ।
ਚੂੜੀ ਤਾਂ ਆ ਜੂਗੀ ਮੈਨੂੰ ਲੱਗਦਾ। ਆਹ ਚੂੜੀਆਂ ਛੋਟੀਆਂ ਲੱਗਦੀਆਂ ਨੇ ਵਿੱਚ।
ਆ ਜੂਗੀ? ਨਾ ਫਿਰ ਇਹ ਐਂ ਹੁੰਦਾਗਾ।
ਫਿਰ ਚੱਲ ਆਹ ਚੂੜੀਆਂ ਪਾ ਲੈਣੀ ਆ, ਚੂੜਾ ਬਦਲਨੀ ਫਿਰ।
ਮੈਨੂੰ ਤਾਂ ਲੱਗਦਾ ਤੇਰੇ ਚੂੜ ਨਹੀਂ ਪਸੰਦ ਹੈਗਾ ਸੂਟ ਨਾਲ ਨਹੀਂ ਮਿਲਿਆ।
ਨਾ ਚੂੜਾ ਤਾਂ ਪਸੰਦ ਆ ਭੈਣੇ, ਇੰਨਾ ਸੋਹਣਾ ਦੇਖ ਸੂਟ ਨਾਲ ਦਾ ਹੈਗਾ ਹੈ।
ਹਾਂ, ਉਹਦਾ ਕਰ ਮੈਂ ਪਾਉਣੀ ਆ ਇਹ ਐਂ ਕਰਕੇ ਹੈ। ਤੂੰ ਐਂ ਕਰ ਫਿਰ, ਮੇਰੀ ਗੱਲ ਸੁਣ, ਖਾਲੀ ਹੱਥਾਂ ਨਾਲ ਨਾ ਥੋੜੇ ਥੋੜੀਆਂ ਜਿਹੀਆਂ ਪਾ ਲੈ ਇਹਨੇ, ਫਿਰ ਨਾ ਮੈਂ ਤੈਨੂੰ ਹੋਰ ਲਿਆ ਦੂੰਗੀ ਚੂੜੀਆਂ, ਠੀਕ ਆ?
ਨਾ ਭੈਣੇ, ਇਹ ਵੀ ਸੋਹਣੀਆਂ ਲੱਗਦੀਆਂ ਨੇ, ਚੱਲ ਇਹ ਫਿਰ ਬਦਲ ਲਈ ਆਪਣੇ।
ਹਾਂ, ਫਿਰ ਮੈਂ ਬਦਲ ਲਿਆਉਂਗੀ। ਆ ਦੇਖ, ਫੜ ਜਾ, ਇਹ ਪਾ ਦਿੰਨੀ ਆ। ਨਾਲੇ ਨਾ ਮੇਰੀ ਗੱਲ ਇੱਕ ਹੋਰ ਸੁਣ, ਤੂੰ ਗੁੱਸਾ ਨਾ ਕਰਿਆ ਕਰ ਉਹਨਾਂ ਦੀ ਗੱਲ ਦਾ, ਠੀਕ ਆ? ਹਜੇ ਤਾਂ ਤੈਨੂੰ ਪਤਾ ਗਾ ਹਨਾ, ਉਹਨਾਂ ਦਾ ਸੁਭਾਅ ਹੈਗੀ ਇਹ ਜਿਹਾ ਗਾ। ਬਾਕੀ ਕਹਿੰਦੇ ਨਹੀਂ ਹੁੰਦੇ, ਇਹ ਤਾਂ ਆਪਣੇ ਸਾਰੇ ਹੁੰਦਾਗਾ। ਤੂੰ ਉਹਦਾ ਮਨ ਜਿੱਤ ਲੇਗੀ, ਮੈਨੂੰ ਪੱਕਾ ਪਤਾ ਹੈਗਾ।
ਹੁਣ ਭੈਣੇ ਦੇਖੀ ਟੈਨਸ਼ਨ ਜੀ ਚ ਰਹਿੰਦੇ ਨੇ ਹਨਾ, ਚੱਲ ਪਤਾ ਨਹੀਂ ਤਾਂ।
ਓਹੋ, ਊਈਂ ਤੂੰ ਤਾਂ ਉਹ ਕਰੀ ਜਾਨੀ ਆ। ਹਾਂ ਕੁੜੇ, ਪੀੜੀਆਂ ਨੇ ਹਨਾ ਇੰਨੀਆਂ ਕੁ ਤਾਂ। ਕੁਛ ਨਹੀਂ ਹੁੰਦਾ, ਤੂੰ ਵੀ ਉਹਨੂੰ ਪਿਆਰ ਨਾਲ ਬੁਲਾਇਆ ਕਰ, ਚੰਗਾ?
ਠੀਕ ਹੈ ਭੈਣੇ।
ਹਾਂ, ਐਂ ਕਰਿਆ ਕਰ। ਇਹ ਲੈ ਆ ਪਾ ਲਾ, ਇੰਨੇ ਕੁ ਪਾ ਲਾ ਕੇ ਰਹਿੰਦੇ।
ਉਹ ਸ਼ਰਾਬ ਭੈਣੇ ਪਹਿਲਾਂ ਵੀ ਪੀਂਦੇ ਸੀਗੇ, ਦੇਖੀ ਉਹਦੇ ਸ਼ਰਾਬ ਪੀ ਕੇ ਆ ਗਏ, ਰੋਟੀ ਵੀ ਨਹੀਂ ਖਾਧੀ ਉਹਨਾਂ ਨੇ।
ਉਹ ਬਸ ਊਈਂ ਹੁੰਦੀ ਹੈਗਾ, ਤੈਨੂੰ ਪਤਾ ਹੀ ਹੈਗਾ ਹਨਾ। ਥੋੜਾ ਜਿਹਾ ਦੇਖ ਜਲਦਬਾਜ਼ੀ ਚ ਹੀ ਹੋ ਗਿਆ ਨਾ ਸਾਰਾ ਕੁਛ। ਕੁਛ ਸੰਗਦੇ ਨੇ, ਉਹਨਾਂ ਨੂੰ ਆਏ ਆਗਾ ਵੀ ਇਹਦੇ ਵੀ ਚੌ ਲੜਤੀ ਗਏ, ਵੀ ਕੀ ਕਹੂਗੀ ਵੀ ਮੈਂ ਕੱਡੀ ਉਮਰ ਤੇ ਆ ਗਈ।
ਚੱਲ ਭੈਣੇ, ਤੂੰ ਟੈਨਸ਼ਨ ਨਾ ਲੈ, ਆਪਾਂ ਸਭ ਕੁਝ ਰਲ ਮਿਲ ਕੇ ਆਪਾਂ ਸਾਰਾ ਕੁਝ ਸੈੱਟ ਕਰ ਲਾਂਗੇ।
ਉਹ ਤਾਂ ਮੈਨੂੰ ਪਤਾ, ਮੇਰੀ ਭੈਣ ਤੇ ਮੈਨੂੰ ਮਾਣ ਆਗਾ, ਤਾਂ ਹੀ ਤਾਂ ਮੈਂ ਤੈਨੂੰ ਲੈ ਕੇ ਆਈ ਆਂਗੀ।
ਹਾਂ, ਨਾ ਜਮੀ ਨਾ ਟੈਨਸ਼ਨ ਲਿਆ ਕਰ, ਆਪਾਂ ਦੋਵੇਂ ਭੈਣਾਂ ਰਲ ਮਿਲ ਕੇ ਸਾਰਾ ਕੁਝ ਸੈੱਟ ਹੋ ਜਾਊਗਾ।
ਹਾਂ, ਨਾ ਨਾ, ਇੱਧਰਲਾ ਹੱਥ ਭਾਰੀ ਆ ਤੇਰਾ।
ਸਮੇਂ ਦੇ ਹਿਸਾਬ ਨਾਲ ਸਾਰਾ ਕੁਝ ਸੈੱਟ ਹੋ ਜਾਊਗਾ।
ਹੋਰ ਆ ਤਾਂ ਕੋਈ ਨਹੀਂ ਆਉਂਦਾ ਇੱਧਰਲੇ ਹੱਥ 'ਚ ਹੈ।
ਚੱਲ ਇੱਧਰ ਠੀਕ ਹੈ ਭੈਣੇ, ਤੇ ਇੱਧਰ ਠੀਕ ਹੈ, ਬਸ ਆਹ ਹੈਗੀਆਂ ਨੇ ਤਾਂ ਚੱਲ ਕੜਾ ਹੈਗਾ ਫਿਰ ਪਾ ਲੈਂਦੇ, ਇਹ ਬਦਲ ਕੇ ਲਿਆਈ।
ਹਾਂ, ਫਿਰ ਇਹ ਮੈਂ ਬਦਲ ਕੇ ਲਿਆ ਦੂੰਗੀ। ਕੋਈ ਨਾ ਕਿਰਾ ਤੁਸੀਂ ਮੱਥਾ ਟੇਕ ਆਓ, ਗੁਰੂ ਘਰ ਜਾਇਓ, ਠੀਕ ਆ?
ਠੀਕ ਹੈ ਭੈਣੇ, ਤੂੰ ਵੀ ਨਾਲ ਹੀ ਵਗ ਚੱਲੀ ਭੈਣੇ।
ਨਾ, ਮੈਂ ਕੀ ਕਰੂੰਗੀ, ਮੈਂ ਘਰੇ ਨਿਗਾਹ ਰੱਖੂੰਗੀ, ਕਈ ਵਾਰ ਕੋਈ ਆ ਜਾਂਦਾਗਾ। ਇੱਕ ਨਾ ਉਹ ਮੈਂ ਸੂਣ ਵਾਲੀ ਆ ਆਪਣੀ ਮਗਰੋਂ।
ਆਪਾਂ ਹੁਣ ਮੁੜ ਆਉਂਦੇ ਭੈਣੇ, ਆਪਾਂ ਤਿੰਨੇ ਵਗ ਚੱਲਦੇ ਦੇਖੀ।
ਕੁਛ ਨਹੀਂ ਹੁੰਦਾ, ਤੁਸੀਂ ਜਾਇਓ। ਜੇ ਹੁਣ ਤੁਸੀਂ ਜਾਓਗੇ ਦੋਨੇ ਨਾ, ਤੁਹਾਡਾ ਤਾਂ ਹੀ ਪਿਆਰ ਬਣੂਗਾ ਆਪਸ ਚ ਹੈ।
ਚੱਲ ਪਿਆਰ ਤਾਂ ਭੈਣੇ ਬਣ ਜੂਗਾ, ਫਿਰ ਵੀ ਦੇਖੀ ਮੈਨੂੰ ਜੀ ਨਹੀਂ ਕਰਦਾ ਤੈਨੂੰ ਘਰੇ ਇਕੱਲੀ ਛੱਡਣ ਨੂੰ, ਵੀ ਨਾਲੇ ਵਗ ਚੱਲਦੇ ਆਪਾਂ ਤਿੰਨੇ ਜਾਂਦੇ।
ਓਹੋ, ਹੁਣ ਤੂੰ ਵੀ ਨਾੜੀ ਕਰ, ਉਹਨਾਂ ਦੇ ਸਾਹਮਣੇ ਨਾੜੀ ਕਰਨ ਲੱਗ ਜੀ। ਪਹਿਲਾਂ ਉਹ ਅੜੀ ਕਰੀ ਬੈਠੇ ਸੀਗੇ, ਕਹਿੰਦੇ ਤੂੰ ਨਾਲ ਚੱਲ। ਹੈ ਕੁਛ ਨਹੀਂ ਹੁੰਦਾ, ਹੁਣ ਤੁਸੀਂ ਜਾਇਆ ਕਰੋ, ਮੈਂ ਘਰ ਸਾਂਭਿਆ ਕਰੂੰਗੀ, ਠੀਕ ਆ?
ਚੱਲ ਭੈਣੇ, ਮੈਂ ਤਾਂ ਹੀ ਕਹਿੰਦੀ ਸੀ ਆਪਾਂ ਤਿੰਨੇ ਮੱਥਾ ਟੇਕ ਕੇ ਆਉਂਦੇ, ਬਾਕੀ ਜਿਵੇਂ ਤੇਰੀ ਮਰਜ਼ੀ ਹੈ ਹਨਾ।
ਹਾਂ, ਇੱਕ ਗੱਲ ਹੋਰ ਭੈਣੇ, ਮੇਰੇ ਨਾਲ ਵਾਅਦਾ ਕਰ ਪਹਿਲਾਂ ਤੂੰ ਵੀ ਮੇਰੀ ਗੱਲ ਮੰਨੇਗੀ?
ਹਾਂ ਦੱਸ ਭੈਣੇ, ਜ਼ਰੂਰ ਮੰਨੂਗੀ ਮੈਂ।
ਤੂੰ ਨਾ ਜਦ ਪਿੰਡ ਜਾਏਂਗੀ, ਆਪਣੀ ਮਾਂ ਨੂੰ ਕੋਈ ਗੱਲ ਨਾ ਦੱਸੀ।
ਨਾ ਭੈਣੇ, ਮੈਂ ਕੁਛ ਨਹੀਂ ਦੱਸਦੀ ਹੈਗੀ, ਤੈਨੂੰ ਦੱਸਿਆ ਵੀ ਆਪਾਂ ਰਲ ਮਿਲ ਕੇ ਸਾਰਾ ਕੁਝ ਸੈੱਟ ਕਰ ਲਾਂਗੇ।
ਆਏਂ ਆ ਨਾ ਭੈਣੇ, ਜੇ ਆਪਣੀ ਮਾਂ ਨੂੰ ਤੇ ਦੱਸਤਾ ਵੀ ਉਹ ਐਂ ਕਰਕੇ ਮੇਰੇ ਨਾਲ ਬੋਲਦੇ ਨਹੀਂ, ਹੌਲੀ ਹੌਲੀ ਸਾਰਾ ਫਰਕ ਪੈ ਜਾਊਗਾ।
ਨਾ ਨਾ ਭੈਣੇ, ਕੁਛ ਨਹੀਂ ਦੱਸਦੀ, ਹੁਣ ਮੈਨੂੰ ਪਤੀ ਹੈ ਵੀ ਕਿੱਡਾ ਦੁੱਖ ਲੱਗਿਆ ਹੋਇਆ ਬਾਈ ਨੂੰ।
ਹਾਂ, ਵੀ ਦੇਖ ਤੂੰ ਕੋਈ ਗੱਲ ਆ, ਤੂੰ ਐਂ ਕਹਦੀ ਵੀ ਮੈਂ ਤਾਂ ਬਹੁਤ ਜ਼ਿਆਦਾ ਖੁਸ਼ ਆ, ਮੈਨੂੰ ਬਾਹਲਾ ਪਿਆਰ ਕਰਦੇ ਨੇ ਦੋਨੇ ਜਾਣੇ, ਠੀਕ ਆ?
ਨਾ ਠੀਕ ਹੈ ਭੈਣੇ, ਜਮੀ ਨਹੀਂ ਦੱਸਦੀ ਮੈਂ ਵੀ ਜਮੀ ਨਹੀਂ, ਨਾ ਨਾ ਕੁਛ ਨਹੀਂ ਦੱਸਦੀ ਮੈਂ।
ਹਾਂ, ਦੱਸੀ ਨਾ ਮੇਰੀ ਭੈਣ। ਹਾਂ, ਕਿਉਂਕਿ ਆਪਣੀ ਮਾਂ ਮੈਨੂੰ ਦੁਖੀ ਹੋਵੇ।
ਆਪਣੇ 'ਚ ਹੀ ਰੱਬ ਦਿਖਦਾ ਉਹਨੂੰ ਤਾਂ।
ਨਾ ਨਾ, ਠੀਕ, ਜਮੀ ਨਾ ਭੈਣੇ ਟੈਨਸ਼ਨ ਨਾ ਲੈ ਤੂੰ ਮੇਰੇ ਸਿਰ ਤੇ ਬਸ।
ਹੋਰ ਮੈਨੂੰ ਗੁਰਵੀਰ ਲੱਗ ਗਿਆ ਕਹਿਣ, ਇੱਕ ਵਾਰੀ ਮੇਰੇ ਕੋਲੇ ਆਇਆ, ਮੈਨੂੰ ਕਹਿੰਦਾ ਭੈਣੇ ਜਦ ਲੋਕਾਂ ਦੇ ਜਵਾਕ ਭਾਣਜਾ ਭਾਣਜੀ ਆਉਂਦੇ ਨੇ ਛੁੱਟੀਆਂ 'ਚ, ਵੀ ਸਾਡਾ ਵੀ ਜੀ ਕਰਦਾਗਾ ਵੀ ਸਾਡਾ ਵੀ ਭਾਣਜਾ ਭਾਣਜੀ ਜਾਵੇ। ਹੁਣ ਸੁੱਖ ਨਾਲ ਆਪਾਂ ਲੈ ਕੇ ਜਾਇਆ ਕਰਾਂਗੇ ਆਪਣੇ ਨੂੰ।
ਨਾ ਜਮੀ ਨਾ ਟੈਨਸ਼ਨ ਲੈ ਭੈਣੇ ਮੇਰੇ ਸਿਰ ਤੇ, ਦੇਖ ਆਪਾਂ ਰਲ ਮਿਲ ਕੇ ਸਾਰਾ ਕੁਝ ਰੱਬ ਸਹੀ ਕਰ ਦੂਗਾ ਜਦੋਂ ਆਪਾਂ ਰਲ ਮਿਲ ਕੇ ਖੁਸ਼ ਰਹੇ ਤਿੰਨੇ ਹਨਾ।
ਹਾਂ। ਜਦ ਗੁਰੂ ਘਰ ਜਾਏਂਗੀ ਨਾ, ਬਸ ਰੱਬ ਦੇ ਕੋਲੋਂ ਨਾ ਇਹੀ ਚੀਜ਼ ਮੰਗੀ ਵੀ ਰੱਬਾ ਮੈਨੂੰ ਇੱਕ ਪੁੱਤ ਦੇ ਦੀ ਸੋਹਣਾ ਜਿਹਾ।
ਠੀਕ ਹੈ ਭੈਣੇ।
ਠੀਕ ਆ?
ਠੀਕ ਹੈ ਭੈਣੇ, ਜ਼ਰੂਰ ਅਰਦਾਸ ਕਰਕੇ ਆਉਂਗੀ।
ਹਾਂ ਚੰਗਾ, ਚੱਲ ਠੀਕ ਆ, ਚੰਗਾ।
ਠੀਕ ਹੈ ਭੈਣੇ।
ਡੀਕਣ ਲੱਗ ਰਹੇ ਹੋਣੇ, ਮੈਂ ਦੇਖਦੀ ਉਹਨਾਂ ਨੂੰ ਵੀ ਕੀ ਕਰਦੇ ਨੇ।
ਠੀਕ ਹੈ ਭੈਣੇ।
ਲਾ ਤਾਂ ਫਿਰ ਮੈਂ ਵਾਪਸ ਕਰ ਆਉਂਗੀ, ਠੀਕ ਆ?
ਹਾਂ, ਇਹ ਬਦਲ ਲਈ ਭੈਣੇ, ਛੋਟਾ ਹੈ ਨਾ, ਫਿਰ ਚੱਲ ਫੇਰ ਪਾ ਜਾਂਗੇ।
ਹਾਂ ਹਾਂ, ਹੋਰ ਲਿਆ ਦੂੰਗੀ ਫਿਰ ਸੋਨੂੰ।
ਠੀਕ ਹੈ ਭੈਣੇ, ਚੱਲ ਫਿਰ।
ਹਾਂ ਚੱਲ ਠੀਕ ਆ, ਚੰਗਾ, ਆ ਜਾ ਫਿਰ ਤੂੰ ਵੀ।
ਰਾਜ ਆ ਜਾਓ, ਹੁਣ ਮੈਂ ਖੇਤ ਵੀ ਜਾਣਾ ਫਿਰ।
ਆਉਣ ਤਾਂ ਲੱਗ ਰਿਹਾ ਮੈਂ ਮਰ ਜਾ। ਪੱਕ ਦੇਖੀ ਕਹੀ ਜੀ ਬੰਨੀ ਆ,
ਮਾੜੀ ਹੈ,
ਫਿੱਕੀ ਬੰਨਣੀ ਜਮੀ।
ਹਰੇਕ ਚੀਜ਼ ਚ ਨਗੋਚ ਕਰੀ ਜਾਂਦੀ ਹੈ। ਲੈ ਚੱਲ ਬੈਠੋ, ਚਲੋ ਅੱਜ ਚੱਲੀਏ।
ਇਹੀ ਜਾਊਗੀ, ਮੈਂ ਨਹੀਂ ਜਾਂਦੀ ਹੈਗੀ।
ਕਿਉਂ?
ਮੈਂ ਘਰੇ ਤੈਨੂੰ ਪਤਾ ਤਾਂ ਹੈਗਾ ਮੈਂ ਸੂਣ ਵਾਲੀ ਹੈਗੀ, ਕੀ ਪਤਾ ਮਗਰੋਂ
ਕਿਹਾ ਤੀ ਮੈਂ ਭੈਣ ਨੂੰ, ਮੈਂ ਕਿਹਾ ਤੂੰ ਵੀ ਨਾ ਵਗ ਚੱਲ ਨਾਲ।
ਹੁਣ ਤਾਂ ਮੁੜ ਆਵਾਂਗੇ, 5 ਮਿੰਟ ਨਹੀਂ ਲਾਣੇ।
ਕੁਛ ਨਹੀਂ ਹੁੰਦਾ। ਹੁਣ ਤੁਸੀਂ ਦੋਨੇ ਵਗ ਜਾਓ, ਠੀਕ ਹੈ ਨਾ? ਵਗ ਜਾਓ, ਛੇਤੀ ਮੁੜ ਆਈਆਂ ਨਾਲ। ਬਹਿ ਜਾ ਭੈਣੇ, ਮੈਂ ਵੀ ਬੋਲਨੀ ਆ ਛੇਤੀ ਤੇ ਕਈ ਨਾਲ ਆ ਜਿਓ, ਕਿਤੇ ਉਹ ਤੇ ਕਾਹਲੀ ਕਰੀ ਜਾਓ। ਆ ਜਾ। ਲੈ ਮੰਨ ਤਾਂ ਗਏ ਬਾਕੀ, ਵਧੀਆ ਹੋਇਆ। ਹੁਣ ਤਾਂ ਐਂ ਦੋਨਾਂ ਜਣਿਆਂ ਨੂੰ ਭੇਜਿਆ ਕਰੂੰਗੀ, ਜਿੱਥੇ ਵੀ ਭੇਜਿਆ ਕਰੂੰਗੀ ਮੈਂ। ਮੈਂ ਤਾਂ ਹੁਣ ਨਾਲ ਜਾਂਦੀ ਏ ਨਹੀਂ, ਕਈ ਸਾਲ ਹੋ ਗਏ ਨਾਲ ਜਾਂਦੀ ਨੂੰ। ਕਿਹੜਾ ਜ਼ਰੂਰੀ ਹੈਗਾ ਵੀ ਨਾਲੇ ਜਾਣਾਗਾ। ਲੈਨੇ ਐਂ ਕਰ, ਮੈਂ ਕੋਈ ਕੰਮ ਕਰ ਲੈਨੀ ਆ ਜਾ ਕੇ।
ਰਾਜ,
ਹਾਏ ਮੈਂ ਮਰ ਜਾ, ਮੈਂ ਮਰ ਜਾ। ਕੀ ਹੋ ਗਿਆ? ਟਾਇਰ ਪੈਂਚਰ ਹੋ ਗਿਆ?
ਟਾਇਰ ਕਾਹਨੂੰ ਪੈਂਚਰ ਹੋ ਗਿਆ,
ਹਾਂ,
ਦਿਲ ਪੈਂਚਰ ਹੋ ਗਿਆ, ਮੰਨਦਾ ਨਹੀਂ।
ਮੈਂ ਕੀ ਕਰਾਂ ਤੁਹਾਡਾ, ਮੈਨੂੰ ਆਏ ਦੱਸੋ ਪਹਿਲਾਂ। ਉਹਨੂੰ ਕੱਲੀ ਨੂੰ ਛੱਡਿਆ ਏ।
ਉਹ ਖੜੀ ਐ ਕੱਲੀ ਨੂੰ, ਦੱਸ ਕੀ ਉਹਨੂੰ ਮੈਂ ਬੰਗਲੌਰ ਲੈ ਗਿਆ।
ਦੇਖੀ ਸੜਕ ਚੜੇ ਨੇ, ਦੇਖ ਲਾ, ਨਾਲ ਦੀ ਨਾਲ ਫੇਰ ਪੁੱਟ ਮੁੜੇ। ਤੁਸੀਂ ਐਂ ਕਿਉਂ ਕਰਦੇ ਹੋਗੇ? ਮੰਨ ਲਓ ਮੇਰੀ।
ਪਤਾ ਕਿ ਦਿਲ ਨਹੀਂ ਮੰਨਦਾ। ਅੱਗੇ ਹਰ ਰੋਜ਼ ਤੇਰੇ ਨਾਲ ਜਾ ਕੇ ਗੁਰੂ ਘਰ ਮੱਥਾ ਟੇਕਦਾ ਸੀ।
ਹਾਏ ਬੇ ਰੱਬਾ, ਫਿਰ ਹੁਣ ਇਹਦੇ ਨਾਲ ਮੱਥਾ ਟੇਕਣਾ ਪਿਆ ਕਰੂਗਾ ਜੀ। ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ। ਕਿਉਂ ਉਹਦੇ ਖੁਸ਼ੀਆਂ ਨੂੰ ਕਿਉਂ ਗਲ ਘੋਟਣ ਲੱਗ ਰਹੇ ਹੋ ਉਹਦੀਆਂ ਦਾ? ਵਗ ਜਾਓ,
ਫਿਰ ਐਂ ਦੱਸ, ਇਧਰੋਂ ਤੇਰੀਆਂ ਦਾ ਘੋਟੂੰਗਾ।
ਹੱਥ ਬੰਨਾ ਲਓ ਮੇਰੇ ਤੋਂ, ਪੈਰੀ ਹੱਥ ਲਾਵਾਂ ਤੁਹਾਡੇ, ਚੁੰਨੀ ਧਰਾਂ ਮੇਰੇ ਪੈਰੀ, ਹੋਰ ਫਿਰ ਕੀ ਬਖਸ਼ਾਓਗੇ? ਵਗ ਜਾਓ।
ਭੱਗ ਜਾ। ਹਾਏ ਬੇ ਰੱਬਾ, ਕੀ ਕਰੇਂਗੀ ਰਾਜ ਤੂੰ? ਪੁੱਠੀ ਫੇਰ ਮੁੜਿਆ ਏ। ਦੇਖ ਲਾ ਕੱਡੇ ਖਰਾਬ ਨੇ। ਕਾਹਨੂੰ ਤੂੰ ਵੀ ਸਾਰਾ ਦਿਨ ਭੋਲੀ ਜਿਹੀ ਬਣ ਕੇ ਗੱਲਾਂ ਕਰੀ ਜਾਂਦੇ ਇਹਦੇ ਨਾਲ। ਬਸ ਹੁਣ ਤੂੰ ਤੇਜ਼ ਹੋ ਜਾ, ਫਿਰ ਮੰਨਿਆ ਕਰਨਗੇ। ਉਹ ਨਹੀਂ ਮੰਨਦੇ ਹੈਗੇ। ਬਸ ਤੂੰ ਨਾ ਚੱਲ, ਮੇਰਾ ਦਿਲ ਪੈਂਚਰ ਹੋ ਗਿਆ, ਪਤਾ ਨਹੀਂ ਕੀ ਹੋ ਰਿਹਾਗਾ। ਲੈ ਗੇਟ ਲਾਉਣੀ ਆ ਅੰਦਰੋਂ, ਕੋਈ ਪਤਾ ਨਹੀਂ ਮਨ ਫਿਰ ਮੁੜਿਆ ਹੁਣ।
ਆ ਗਿਆ ਗੁਰੂ ਘਰ।
ਹਾਂ, ਗੁਰੂ ਘਰ ਕਿੰਨਾ ਸੋਹਣਾ ਹੈ ਨਾ ਯੂਰੇ ਦਾ, ਵਧੀਆ ਬਣਿਆ ਹੋਇਆ ਹੈਗਾ।
ਬਹੁਤ ਸੋਹਣਾ ਬਣਾਇਆ ਹੋਇਆ ਹੈ।
ਸਫਾਈ ਹੈ।
ਅੰਦਰ ਜਾ ਕੇ ਦੇਖੀ।
ਹੇ ਵਾਹਿਗੁਰੂ, ਮੇਰੀ ਭੈਣ ਨੇ ਜਿਹੜੀਆਂ ਖੁਸ਼ੀਆਂ ਵਾਸਤੇ ਇੰਨੇ ਦੁੱਖ ਸਹੇ ਨੇ, ਉਹਨਾਂ ਦੀ ਜ਼ਰੂਰ ਖੁਸ਼ੀ ਪੂਰੀ ਕਰਿਓ, ਇੱਕ ਪੁੱਤ ਦੀ ਦਾਤ ਬਖਸ਼ਿਓ। ਮੇਰੀਆਂ ਖੁਸ਼ੀਆਂ ਦਾ ਵੀ ਧਿਆਨ ਰੱਖਿਓ, ਉਹਨਾਂ ਦੀਆਂ ਖੁਸ਼ੀਆਂ ਦਾ ਵੀ ਧਿਆਨ ਰੱਖਿਓ। ਵਾਹਿਗੁਰੂ, ਤੁਹਾਡੇ ਅੱਗੇ ਪੱਲਾ ਅੜਦੀ ਆਂ, ਮੇਰੀ ਭੈਣ ਨੂੰ ਸਾਲ ਸਾਲ 'ਚ ਖੁਸ਼ ਕਰਦਾ, ਮੈਂ ਵੀ ਉਹ ਤੋਂ ਸਾਰੀਆਂ ਖੁਸ਼ੀਆਂ ਦੀਆਂ ਪੂਰੀਆਂ ਕਰ ਸਕਾਂ। ਹੇ ਵਾਹਿਗੁਰੂ, ਕਿਰਪਾ ਕਰਿਓ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਆਏ ਕਹਿੰਦਾ ਸੀ ਮੈਂ ਤਾਂ।
ਹਾਂਜੀ।
ਲੈ ਮੈਂ ਖੇਤ ਗੇੜਾ ਮਾਰ ਆਵਾਂ ਮਾੜਾ ਜਿਹਾ।
ਮੈਂ ਕਹਿੰਦੀ ਤੀ ਜੀ ਘੁੱਟ ਚਾਹ ਪਾਣੀ ਪੀ ਜਾਂਦੇ, ਨਾਲ ਭੈਣ ਕਹਿ ਦੂਗੀ ਅੰਦਰ ਨਹੀਂ ਆਏ ਹੈਗੇ, ਫਿਰ ਵਗ ਜਾਓ ਖੇਤ।
ਚੱਲ, ਜਦ ਉਹਦਾ ਨਾਂ ਲੈ ਤਾ, ਹੁਣ ਤਾਂ ਅੰਦਰ ਜਾਣਾ ਪਊਗਾ ਨਾਲੇ।
ਹੋਰ ਆ ਜਾਓ, ਘੁੱਟ ਚਾਹ ਪੀ ਜਿਓ, ਨਹੀਂ ਲੱਗਦਾ।
ਚੱਲ, ਨੂੰ ਉਰੀ ਖੜਿਆ ਰਹਿਣ ਦੇ। ਕਿੱਧਰ ਭੱਗ ਗਈ?
ਮੈਂ ਬਾਹਰੇ ਵੀ ਦੇਖਿਆ ਹੀ ਭੈਣ, ਘਰੇ ਵੀ ਨਹੀਂ ਹੈਗੀ।
ਸਾਰਾ ਘਰ ਹੈ?
ਬਾਹਰੇ ਵੀ ਦੇਖਿਆ ਹੀ ਭੈਣ, ਘਰੇ ਵੀ ਨਹੀਂ ਹੈ ਨਹੀਂ।
ਆ ਅੰਦਰਲਿਆਂ ਨੂੰ ਕੁੰਡੇ ਲਾ ਗਈ, ਬਾਹਰਲਾ ਬਾਹਰ ਖੁੱਲੀ ਪਿਆ ਤੀ। ਤੇ ਆਂਢੀ ਗੁਆਂਢੀ ਦੇ ਤਾਂ ਨਹੀਂ ਬਾਕੀ ਕਿਸੇ ਦੇ?
ਪਤਾ ਨਹੀਂ, ਬਾਹਰ ਤਾਂ ਖੁੱਲੀ ਤੀ ਗੇ।
ਚੱਲ ਐਂ ਕਰ, ਖੜ ਜਾ, ਮੈਂ ਫੋਨ ਚੱਕਦਾ, ਫੋਨ ਲਾ।
ਫੋਨ ਮੈਂ ਲਾਉਣੀ ਆ, ਮੇਰੇ ਲਵੇ ਹੈਗਾ ਗਾ, ਮੈਂ ਲਾ ਕੇ ਪੁੱਛਦੀ ਆ।
ਚੱਲ ਆ ਛੇਤੀ ਪੁੱਛ ਕਿੱਥੇ ਹੈ।
ਹੈਲੋ। ਹਾਂ। ਹਾਂ ਰਾਜ ਭੈਣੇ, ਕਿੱਥੇ ਐ ਤੂੰ?
ਹੈਲੋ।
ਹੈਲੋ।
ਹਾਂ ਰਾਮਾ, ਕਿੱਥੇ ਆ ਭੈਣੇ ਤੂੰ?
ਮੈਂ ਨਹੀਂ, ਮੈਂ ਤਾਂ ਪਿੰਡ ਵਗ ਗਈ ਸੀ ਭੈਣੇ।
ਅੱਛਾ, ਪਿੰਡ ਵਗ ਗਈ ਫਿਰ। ਲੈ ਸਾਨੂੰ ਤਾਂ ਐ ਤੀ ਉਰੀ ਤੀ, ਬਾਹਰ ਖੁੱਲੇ ਪਏ ਤੀ। ਚੱਲ ਠੀਕ ਹੈ, ਚੰਗਾ।
ਠੀਕ ਆ ਭੈਣੇ।
ਉਹ ਤਾਂ ਪਿੰਡ ਵਗ ਗਈ, ਲੈ ਆਪਾਂ ਨੇ ਗੱਲ ਨੂੰ।
ਓਹੋ, ਚੱਲ ਠੀਕ ਹੈ, ਚੰਗਾ ਫਿਰ ਮੈਂ ਖੇਤ ਜਾਨਾ।
ਲੈ ਤੁਸੀਂ ਹੁਣ ਖੇਤ ਜਾਂਦੇ ਹੋ, ਭੈਣ ਦੇਖੀ ਪਿੰਡ ਵਗ ਗਈ, ਮੇਰਾ ਕੱਲੀ ਦਾ ਘਰੇ ਕਿਵੇਂ ਜੀ ਲੱਗੂਗਾ? ਐ ਤਾਂ ਮੈਨੂੰ ਤਾਂ ਕੰਧਾਂ ਵੀ ਡਰਾਉਣਗੇ। ਦੋ ਦਿਨ ਤਾਂ ਹੋਏ ਨੇ ਹਜੇ ਮੈਨੂੰ ਆਈ ਨੂੰ। ਤੁਸੀਂ ਐ ਮੈਂ ਕਹਿੰਦੀ ਤੀ।
ਫਿਰ ਐ ਕਿ ਤੂੰ ਨਿਆਣੀ ਐ, ਜਵਾਕੜੀ ਐ, ਐ ਕਿਵੇਂ ਡਰਾਣੀ ਐ ਕੰਧਾਂ ਨਾਲੇ ਹੋਰ ਆਪਦਾ ਅੰਦਰੋਂ ਕੁੰਡਾ ਲਾ ਲਈ।
ਚਲੋ ਐ ਫੇਰ ਵੀ ਦੋ ਦਿਨ ਹੋਏ ਨੇ ਵਿਆਹੀ ਨੂੰ, ਚੱਲ ਤੁਸੀਂ ਘਰੇ ਰਹੋ, ਆਪਾਂ ਗੱਲਾਂ ਬਾਤਾਂ ਕਰ ਲਾਂਗੇ, ਤੁਸੀਂ ਐ ਨਾ ਕਰੋ।
ਹਾਏ ਮੇਰੇ, ਬਹੁਤ ਚਲਾਕ ਕਹਾਂਦੀ ਐ ਆਪਦੇ ਆਪ ਨੂੰ, ਜਾਣ ਕੇ ਛੱਡ ਕੇ ਗਈ ਐ।
ਨਾਲੇ ਚੱਲ ਆਪਾਂ ਗੱਲਾਂ ਬਾਤਾਂ ਕਰ ਲੈਂਦੇ ਹਨਾ। ਹੁਣ ਦੇਖਾ, ਤੁਹਾਨੂੰ ਜਿੰਨਾ ਮਰਜ਼ੀ ਟਲੀ ਜਾਓ, ਐ ਕਿਹੜਾ ਮੈਂ ਬੌਲੀ ਆ, ਮੈਨੂੰ ਸਾਰਾ ਪਤਾ ਹੈ। ਹੁਣ ਜਿਹੜਾ ਮੇਰਾ ਹੱਕ ਆ ਤਾਂ ਤੁਹਾਨੂੰ ਦੇਣਾ ਪਊਗਾ।
ਓਹੋ, ਮੈਂ ਕਦੋਂ ਮੁੱਕਰਿਆ? ਤੇਰਾ ਬਣਦਾ ਹੱਕ ਤੈਨੂੰ ਮਿਲੂਗਾ। 10 ਕਿੱਲੇ ਜ਼ਮੀਨ ਦੇ ਨੇ, ਪੰਜ ਤੇਰੇ ਨੇ, ਪੰਜ ਤੇਰੀ ਭੈਣ ਦੇ ਨੇ।
ਹਾਏ, ਹੁਣ ਕੱਲੀ ਜ਼ਮੀਨ ਤਾਂ ਨਹੀਂ ਜੀ, ਤੁਸੀਂ ਬਾਹਰੇ ਵਗ ਜਾਓਗੇ। ਪਹਿਲਾਂ ਮੈਨੂੰ ਐ ਦੱਸੋ ਘਰੇ ਮੇਰਾ ਕੌਣ ਹੈਗਾ? ਚੱਲ ਭੈਣ ਪਿੰਡ ਬੀਬੀ ਨੂੰ ਮਿਲਣ ਵਗ ਗਈ ਹੋਣੀ ਵੀ ਕੱਲੀ ਰਹਿ ਗਈ ਸੀ, ਫੇਰ ਵੀ ਉਹਦਾ ਨੀ ਜੀ ਲੱਗਣਾ ਹੈਗਾ। ਮੈਂ ਤਾਂ ਐ ਕਹਿੰਦੀ ਸੀ, ਦੇਖੀ ਘਰੇ ਰਹਿ ਜਾਓ ਤੁਸੀਂ, ਮੇਰਾ ਕੱਲੀ ਦਾ ਜੀ ਨਹੀਂ ਲੱਗਣਾ ਹੈਗਾ ਘਰੇ।
ਉਹ ਕੰਮਕਾਰ ਵੀ ਜ਼ਰੂਰੀ ਹੈ, ਖੇਤ ਫਸਲ ਵੀ ਦੇਖਣੀ ਹੈ। 2-3 ਦਿਨ ਹੋ ਗਏ ਸਪਰੇਅ ਕਰੀ ਨੂੰ, ਉਹ ਦੇਖਣਾ ਵੀ ਸੁੰਡੀ ਮਰ ਗਈ ਕਿ ਨਾ।
ਕੰਮ ਤਾਂ ਕਰ ਲਿਓ ਜੀ, ਦੇਖੀ ਤਾਂ ਆਪਣੇ ਹੁਣ ਦੋ ਚਾਰ ਦਿਨ ਹੈਗਾ, ਗੱਲਾਂ ਬਾਤਾਂ ਕਰ ਲਾਂਗੇ, ਕੋਈ ਨਾ, ਕੰਮ ਤਾਂ ਸਾਰੀ ਉਮਰ ਹੀ ਕਰਨਾ ਹੈਗਾ।
ਹੂੰ ਹੂੰ ਚੱਲ ਠੀਕ ਹੈ, ਕੋਈ ਨਾ, ਮੈਂ ਰਹਿ ਜੰਨਾ ਘਰੇ। ਜੇ ਤਾਂ ਤੈਨੂੰ ਲੋੜ ਹੈ ਚਾਹ ਕਰ ਲੈ, ਦੇਖ ਮੈਨੂੰ ਤਾਂ ਲੋੜ ਨਹੀਂ।
ਚੱਲ ਚਾਹ ਤਾਂ ਆਪਾਂ ਦੋਏ ਪੀ ਲਾਂ। ਮੈਂ ਹੀ ਕਹਿੰਦੀ ਤੀ ਜਾਇਓ ਨਾ ਜੀ ਖੇਤ, ਮੈਂ ਕੱਲੀ ਉਰੇ ਕੀ ਕਰੂੰਗੀ ਘਰੇ?
ਫਿਰ ਕਹਿ ਤਾਂ ਨਹੀਂ ਜਾਂਦਾ।
ਹਜੇ ਮੈਂ ਕਿਸੇ ਨੂੰ ਜਾਣਦੀ ਬੁੱਝਦੀ ਵੀ ਨਹੀਂ ਹੈਗੀ ਉਰੇ।
ਫਿਰ ਕਹਿ ਤਾਂ ਨਹੀਂ ਜਾਂਦਾ।
ਹੋਰ ਨਾਲ ਆਪਾਂ ਗੱਲਾਂ ਬਾਤਾਂ ਕਰਾਂਗੇ।
ਚੱਲ ਤੂੰ ਚਾਹ ਕਰ ਲੈ, ਜੇ ਤੈਨੂੰ ਲੋੜ ਹੈ ਕਰ ਲੈ, ਦੇਖ ਮੈਂ ਤਾਂ ਪੀਣੀ ਨਹੀਂ ਹੈਗੀ।
ਨਾ ਜੀ, ਥੋੜੀ ਜਿਹੀ ਪੀ ਲਿਓ, ਮੈਂ ਲਿਆਉਣੀ ਆ ਕਰਕੇ ਚਾਹ, ਮੈਂ ਲਿਆਉਣੀ ਆ ਜੀ, ਤੁਸੀਂ ਬਹਿ ਜਾਓ।
ਕਰ ਲਿਆ। ਹੁਣ ਇਹਨੂੰ ਕਿਵੇਂ ਸਮਝਾਵਾਂ? ਉਹ ਬਹੁਤ ਚਲਾਕ ਆਂਦੀ ਆਪਦੇ ਆਪ ਨੂੰ। ਐਡੀ ਕੀ ਉਹਨੂੰ ਅੱਜੇ ਤਾਂਘ ਹੋ ਰਹੀ ਤੀ ਮਾਂ ਨੂੰ ਮਿਲਣ ਦੀ। ਜਾਣ ਕੇ ਆਨੇ ਬਹਾਨੇ ਕੱਲਿਆਂ ਨੂੰ ਛੱਡ ਕੇ ਗਈ ਹੈ। ਤੇਰੇ ਦਿਲ ਦੀਆਂ ਮੈਂ ਸਾਰੀਆਂ ਜਾਣਦਾ, ਤੇਰੇ ਨਾਲ 20 ਸਾਲ ਗੁਜ਼ਾਰੇ ਨੇ, ਐਡਾ ਮੂਰਖ ਨਹੀਂ ਹੈਗਾ ਮੈਂ। ਚੱਲ ਕਰ ਲੈ ਤੂੰ ਆਪਦੇ ਦਿਲ ਦੀਆਂ, ਮੈਨੂੰ ਆਪਦੇ ਦਿਲ ਦੀਆਂ ਕਰਨ ਦੇ।
ਲਓ ਜੀ, ਚਾਹ ਨੂੰ ਤਾਂ ਗੋਲੀ ਮਾਰੋ, ਮੈਂ ਤਾਂ ਦੁੱਧ 'ਚ ਹੀ ਪੱਤੀ ਪਾ ਲਈ ਜੀ, ਪੀ ਲਓ।
ਚੱਲ ਠੀਕ ਹੈ, ਪਰਮਾਤਮਾ ਦੀ ਕਿਰਪਾ ਨਾਲ ਬਥੇਰਾ ਦੁੱਧ ਹੈ।
ਦੇਖਿਓ ਜੀ, ਭੈਣ ਦਾ ਸੁਭਾਅ ਕਿੰਨਾ ਚੰਗਾ ਹੈ ਨਾ।
ਉਹ ਤਾਂ ਮੈਨੂੰ ਵੀ ਪਤਾ ਹੈ, ਘੱਟੋ ਘੱਟ ਮੈਂ ਉਹਦੇ ਨਾਲ 20 ਸਾਲ ਗੁਜ਼ਾਰੇ ਨੇ।
ਆਏ ਨਹੀਂ ਜੀ, ਜਿੰਨਾ ਤੁਹਾਨੂੰ ਪਿਆਰ ਕਰਦੇ ਹੋ ਓਨਾ ਮੈਨੂੰ ਕਰਦੀ ਹੈ ਜੀ ਪਿਆਰ।
ਓਏ ਉਹਦਾ ਤਾਂ ਸੁਭਾਅ ਹੀ ਇਹੋ ਜਿਹਾ, ਤੂੰ ਸਾਰਿਆਂ ਨੂੰ ਹੀ ਪਿਆਰ ਕਰਦੀ ਹੈ।
ਚਲੋ ਠੀਕ ਹੈ ਜੀ, ਹੁਣ ਖੇਤ ਨਾ ਜਾਇਓ ਅੱਜ, ਅੱਜ ਆਪਾਂ ਘਰੇ ਰਹਾਂਗੇ।
ਜਦ ਮੈਂ ਤੈਨੂੰ ਕਹਿ ਤਾ ਵੀ ਨਹੀਂ ਜਾਂਦਾ।
ਨਾ ਕਿਤੇ ਵਗ ਜਾਓ ਜੀ, ਮੇਰਾ ਜੀ ਨੀ ਲੱਗਣਾ ਕੱਲੀ ਦਾ ਘਰੇ।
ਹਾਂ, ਆ ਕੇ ਉਹ ਕਲੇਸ਼ ਕਰੂਗੀ ਵੀ ਇਕੱਲੇ ਨੂੰ ਛੱਡ ਕੇ ਵਗ ਗਿਆ, ਹਲੇ 2 ਦਿਨ ਨਹੀਂ ਹੋਏ ਆਈ ਨੂੰ।
ਹੋਰ ਕੁਝ ਬਣਾ ਕੇ ਦੇ ਦੇਣੀ ਹੈ ਜੀ, ਕੋਈ ਭੁੱਖ ਲੱਗ ਰਹੀ ਹੈ ਰੋਟੀ।
ਮੈਂ ਕੁਛ ਨਹੀਂ ਖਾਣਾ, ਠੀਕ ਹੈ? ਹੁਣ ਜਦ ਤੇਰੀ ਮੰਨ ਲਈ ਇੰਨੀ ਕੁ ਵੀ ਨਹੀਂ ਖੇਤ ਜਾਂਦਾ।
ਚਲ ਜਾਇਓ ਨਾ ਜੀ, ਬਸ ਬਾਹਰ ਵੀ ਨਾ ਜਾਇਓ, ਆਪਾਂ ਬਾਹਰ ਲਾ ਕੇ ਅੰਦਰ ਹੀ ਬੈਠੇ ਰਹਾਂਗੇ।
ਚੱਲ ਤੇਰੀ ਮਰਜ਼ੀ ਹੈ।